ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਭਾਈ। ਪਹਿਲਾਂ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ, ਜਿਨ੍ਹਾਂ ਨੇ ਬਹੁਤ ਹੀ ਮਿੰਨਤਾਂ ਤਰਲੇ ਦੇ ਬਾਅਦ ਤੂੜੀ ਬਣਾਈ ਅੱਜ।
ਸਤਿ ਸ੍ਰੀ ਅਕਾਲ ਜੀ।
ਹੈਂ, ਬਣਾਤੀ ਵੇ, ਕੱਲ ਦਾ ਅਸਰ ਹੋ ਗਿਆ ਤਾ ਤੇਰੇ ਪੇ।
ਮਿੰਨਤਾਂ ਤਰਲੇ ਕਾਹਨੂੰ। ਹੋਰ।
ਕੱਲ ਬਾਈ ਦੋ ਚਾਰ ਗਾਂ ਕੱਢੀਆਂ ਨੂੰ ਪਿਆਰ ਵਾਲੀਆਂ, ਫਿਰ ਅੱਜ ਆਇਆ ਗਿਆ ਬਣਾਉਣ ਮੇਰੇ ਬਣਾਉਣ ਕੇ ਆ ਗਿਆ।
ਹੂੰ।
ਅੱਜ ਆਉਣੀ ਤੇ ਇਹਨੇ ਸਾਰੇ ਪਿੰਡ ਮੇਰੇ ਪਹਿਲਾਂ ਸਤਰੀਰ ਦੇ ਬਣਾਈ, ਫਿਰ ਮੇਰੇ ਬਣਾਈ, ਹੁਣ ਇਹ ਆਪਣੇ ਬਣਾਉਣ ਲੱਗਿਆ ਵਾ ਇਧਰ ਆ ਤੂੜੀ। ਆ ਬਹੁਤ ਹੈ ਮਸ਼ਰੌਣੀ ਜੀ ਬਹੁਤ ਆ ਉਰੇ। ਕਿੰਨੇ ਟਾਈਮ ਆਤੇ ਬਾਈ?
ਹੂੰ।
ਕਿੰਨੀਆਂ ਟਰਾਲੀਆਂ ਬਣ- ਬਣ ਗਈਆਂ ਅੱਜ?
ਅੱਜ ਗਿਆਰਵੀਂ ਬਾਰ੍ਹਵੀਂ ਲੱਗੀ ਵੀ, ਪਤਾ ਨੀ ਬਾਰ੍ਹਵੀਂ ਆ।
ਹੂੰ, ਵਧੀਆ ਚੱਲੇ ਅੱਜ। ਤੇ ਅਸੀਂ ਬਾਈ ਅੱਜ ਰੋਟੀ ਵੀ ਖਿਲਾਈ ਮੈਂ ਮੁੰਡੇ ਨੂੰ ਅੱਜ ਫਿਰ ਮੈਂ ਮਟਰ ਪਨੀਰ ਨਾਲ।
ਹੂੰ।
ਹੈਂ, ਖੁਸ਼ ਆ ਫਿਰ ਅੱਜ?
ਖੁਸ਼ ਆ ਜੀ, ਖੁਸ਼ ਆ।
ਓਏ ਹੋਰ ਕਿਆ ਚੱਲਦਾ
ਨਾ ਕੁਛ ਨੀ, ਆਹੀ ਚੱਲਦਾ ਸਾਹਮਣੇ ਹੀ ਆ।
ਜੀ? ਔਖਾ ਤੇਰਾ ਵੀ, ਇਹਦੇ ਫੋਨ ਮਾਰ ਲੈਣਾ ਤੂੰ ਵੀ।
ਹੋਰ।
ਇਕੱਲੇ ਬੰਦਾ ਔਖਾ। ਕੱਲ ਲੱਗਿਆ ਵਾ ਤੂੜੀ ਦਾ ਕਰਨ ਟਰੈਕਟਰ ਨਾਲ ਤੇ ਖੋਬ ਚੱਲਾਂ ਮੈਂ ਵੀ ਮੈਂ ਵੀ ਚੱਲਾਂ ਫਿਰ ਉਹ ਕਰਨ ਉਹ ਲਾਉਣਾ ਉਹਨੇ ਜਿਹੜੀ ਪਾਈਪ ਲਾਈਨ ਵਿਛਾਈ ਆ ਮਲਕੀਤ ਸਿੰਘ ਨੇ, ਉਹਦਾ ਜੋੜ ਲਾਉਣਾ।
ਹੂੰ। ਹੈਂ। ਕਿਆ? ਹਾਂ। ਅੱਛਾ।
ਕਹਿ ਤੇ ਆ ਜਾ, ਮੈਂ ਕਿਹਾ ਬਾਈ ਟਰਾਲੀ ਖੜਾਇਆ, ਮੈਂ ਫਿਰ ਆ ਗਿਆ ਮੈਂ।
ਸਤਿ ਸ੍ਰੀ ਅਕਾਲ ਜੀ।
ਹੂੰ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਇੱਧਰ ਮਿਲਵਿੰਦਰ ਨੂੰ ਭਾਈ ਸਾਰਾ ਦੁਪਹਿਰਾ ਲੱਗ ਲਿਆ ਅੱਜ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਕੱਦੇ ਡੀਕਦੇ, ਅਸੀਂ ਤਾਂ ਠੰਡੇ ਦੋ ਦੋ ਬੋਤਲਾਂ ਪੀ ਗਏ ਉਰੇ ਗੱਗ- ਹੋਰ ਗੱਗੇ।
ਇੱਥੇ ਕਿੱਥੇ ਗਏ ਉਹ? ਹਸਬੀ ਨਾ ਕਿੱਥੇ ਹੈ?
ਉਹ ਅੱਜ ਵੀ ਘਰ ਨੂੰ ਮੈਸਾਂ ਨੂੰ ਪਾਣੀ ਪਿਲਾਉਣ ਗਿਆ ਆ, ਮੈਂ ਵੀ ਲੰਘ ਗਿਆ, ਉਹ ਗੱਗੇ ਨੂੰ ਟਰਾਲੀ ਛੱਡਣ ਗਿਆ ਜਸ਼ਨ ਵਾਲੀ।
ਹਾਂ, ਅੱਛਾ, ਆ ਲੈ ਏਦਾਂ ਬਾਈ ਬਣਾ ਕੇ ਦੇਖ ਇੱਧਰ,
ਅਸੀਂ ਲਿਆਏ ਆ ਜਗਾੜ ਬਣਾ ਕੇ ਅੱਜ।
ਅੱਛਾ
ਹੁਣ ਫਿੱਟ ਕਰਕੇ ਬਾਕੀ ਤੈਨੂੰ ਫਿਰ ਸਮਝਾਵਾਂਗੇ।
ਸਮਝਾਵਾਂਗੇ। ਆਹ ਗੇਟ ਵਾਲ ਪਾਲੀ ਲੈਂਦਾ ਜਿਹੜੀ ਨਵੀਂ ਹੈ।
ਅੱਛਾ, ਉਧਰਲੀ ਦਾ
ਆਹ ਹੋ ਗਿਆ ਹੁਣ ਇੱਧਰਲੀ ਦਾ, ਜਿਹੜੀ ਇੱਧਰ ਜਾਣੀ ਹੈ ਰੇਤੇ ਨੂੰ।
ਨਵਾਂ ਜਿਹੜੀ ਇੱਧਰ ਰੇਤੇ ਨੂੰ ਜਾਂਦੀ।
ਆ ਜਿਹੜਾ ਖੁੱਲਿਆ ਵਾ ਮੂੰਹ,
ਠੀਕ ਆ।
ਹੁਣ ਫਿੱਟ ਕਰਕੇ ਫਿਰ ਬਾਕੀ ਦਿਖਾਵਾਂਗੇ।
ਬਾਕੀ ਦਿਖਾਉਂਗੇ ਫਿੱਟ ਕਰਕੇ ਇਹਨੂੰ ਐਨ, ਠੀਕ ਨੀ?
ਹੂੰ, ਅੱਛਾ ਵੀ ਸਾਰੇ ਹੀ ਖੋਲ ਲਏ ਕਿਤੇ,
ਠੀਕ ਆ। ਹੁਣ ਆਏ ਨਾ ਨਹੀਂ ਉੱਧਰ ਵੀ ਲੋਡ ਪੈਣਾ ਚਾਹੀਦਾ, ਪਰ ਇੱਧਰ ਢਾਲ ਬਹੁਤ ਹੈ, ਇੱਧਰ ਨੂੰ ਇੱਧਰ ਚੜਾਈ ਹੈ।
ਪੱਕਾ ਕੰਮ ਹੋ ਗਿਆ ਹੁਣ। ਹਾਂ, ਐਦਾਂ ਚੜਾਈ ਪੈ ਜਾਣੀ
ਤੇਰਾ ਗੇਟ ਵਾਲ ਤਾਂ ਦੋ ਲਵਾਏ ਹੈ। ਤੇ ਆ ਕੋਈ ਪਲੰਬਰ ਨਹੀਂ ਬੁਲਾਇਆ, ਆਪਣਾ ਦਿਮਾਗ ਲੜਾਇਆ, ਠੀਕ ਨੀ ਗੱਲ?
ਨਾ ਗੇਟ ਵਾਲਾ।
ਹੂੰ, ਆਪਣਾ।
ਆਪਣਾ ਦਿਮਾਗ ਲੜਾਇਆ, ਕੋਈ ਪਲੰਬਰ ਨਹੀਂ, ਕੋਈ ਕੁਛ ਨਹੀਂ।
ਅੱਛਾ,
ਹਾਂ, ਬਾਕੀ ਫਿੱਟ ਕਰੇ ਦੇ ਬਾਅਦ ਦੱਸਿਓ ਵੀ ਪਾਸ ਹੈ ਕਿ ਨਹੀਂ।
ਵੀ ਠੀਕ ਹੈ, ਵੀ ਪਾਸ ਹੈ ਕਿ ਨਹੀਂ?
ਹਾਂ, ਪਾਸ ਤਾਂ ਤੁਹਾਡੇ ਹੁੰਦੇ ਨਾ ਹੋਵੇ ਫਿਰ ਤਾਂ ਲਾਹਣਤ ਆ ਯਾਰ ਚਾਚੇ।
ਹਾਂ,
ਹੈਂ, ਤੁਸੀਂ ਹੈ ਤਾਂ ਹੈਗੇ ਕਾਰੀ ਦੇ ਬੰਦੇ, ਤੁਹਾਨੂੰ ਤਾਂ ਸਲਾਹਾਂ ਲੈ ਲੈ ਕੇ ਬੰਦਾ ਪੁੱਛ ਕੇ ਕਰਦੇ ਅਸੀਂ ਕੰਮ।
ਹੋਰ ਹੋਰ ਹੁਣ ਦੇਖ ਲੈ ਤੂੰ ਵੀ ਆਹ ਲਵਾ ਆ ਆ ਬਾਲ ਵਾਲਾ ਹਵਾ ਵਾਲਾ ਜਾਂ ਇਹਨੇ ਬੰਦ ਹੋਣਾ ਹੈ, ਇਹਨੇ ਇੱਥੇ ਨੂੰ ਹਵਾ ਲੈ ਜਾਣੀ ਬਸ।
ਆ ਆ ਸਭ ਤੋਂ ਵਧੀਆ ਬਾਲ ਵਾਲਾ ਕੰਮ, ਇਹ ਹਵਾ ਵਾਲਾ। ਹਾਂ,
ਜਾਂ ਇਹਨੇ ਪੈਪ ਭਰ ਗਏ ਨਾ ਇੱਥੇ, ਇਹਨੇ ਐ ਬੰਦ ਹੋ ਜਾਣਾ ਆਪਣੇ ਆਪ।
ਅੱਛਾ ਅੱਛਾ, ਆਪਣੇ ਆਪ ਆਪਣੇ ਆਪ
ਜਾਂ ਮੋਟਰ ਬੰਦ ਹੋਣੀ ਹੈ, ਇਹਨੇ ਇੱਥੇ ਨੂੰ ਹਵਾ ਲੈ ਜਾਣੀ, ਪੈਪਾਂ ਨੂੰ ਸੂਟਾ ਨਹੀਂ ਪੈਣਾ, ਇਹਨੇ ਇੱਥੇ ਨੂੰ ਹਵਾ ਲੈ ਜਾਣੀ।
ਜਿਹੜਾ ਪਿੱਛੇ ਨੂੰ ਖਿੱਚਦੀ ਹਵਾ, ਉਹ ਨਹੀਂ ਕੰਮ।
ਹਾਂ, ਉਹ ਇਹਨੇ ਇੱਥੇ ਜਦੇ ਇਹਨੇ ਥੱਲੇ ਗਿਰਨਾ ਪਾ ਲੈਣਾ ਬਸ।
ਠੀਕ ਆ ਠੀਕ ਆ, ਸਾਰੇ ਪੱਕੇ ਕੰਮ ਕਰਾ ਦਿੰਦੇ।
ਹਾਂ, ਇਹ ਦਿਮਾਗ ਲੜਾਈ ਦਾ ਫਿਰ, ਠੀਕ ਨੀ?
ਹੂੰ, ਠੀਕ ਆ ਠੀਕ ਆ, ਬਸ ਵਧੀਆ ਵਧੀਆ ਕਰ ਗਿਆ ਹੁਣ ਤਾਂ ਮਾਰਦਾ ਜ਼ੋਰ ਪੂਰਾ।
ਹੋਰ ਘੋੜਾ ਕਿੱਕਣਾ ਰਿਹਾ ਫਿਰ ਉੱਥੇ? ਮੈਨੂੰ ਅੱਜ ਬਾਹਰ ਤੇ ਫੋਨ ਆਇਆ, ਕਹਿੰਦਾ ਬਾਈ ਲਾ ਸਾਡੀ ਲੱਗ ਗਈ ਸ਼ਰਤ।
ਹਾਂ,
ਮੈਂ ਕਾਹਦੀ?
ਹਾਂ।
ਕਹਿੰਦੇ ਵੀ ਬ- ਮੇਰੇ ਨਾਲ ਦੇ ਮੁੰਡੇ ਕਹਿੰਦੇ ਵੀ ਤੇਰਾ ਵੀ ਜਿਹੜਾ ਘੋੜਾ ਸਾਹਿਬ ਜੀ ਉਸਨੇ ਬਦਲਤਾ। ਮਾ ਬਾਈ ਨੇ ਮਹੀਨਾ ਹੋ ਗਿਆ ਪੂਰੀ ਫੁੱਲ ਸੇਵਾ ਉਹਦੀ, ਤਾਂ ਹੀ ਮੱਖੀ ਚੱਲ ਰਹੀ ਉੱਪਰ ਤੇ, ਹੈ ਕਿ ਨਹੀਂ?
ਵੀ ਉਹ ਨੇ ਕਰਤਾ ਹੁਣ ਤਾਂ ਲੋਟ, ਬਸ ਮਿਹਨਤ ਦੀ ਘਾਟ ਆ।
ਉਹਦਾ ਲੋਟ ਹੈ।
ਹੁਣ ਮਿਹਨਤ ਵੀ ਕਰਦੀ ਆ ਸ਼ੁਰੂ। ਮੈਂ ਕਿਹਾ ਇੱਕ ਵਾਰੀ ਸਰੀਰ ਭਰ ਲਈਏ, ਜੇ ਨਾਲ ਦੀ ਨਾਲ ਕਰਾਈ ਜਾਂਦੇ ਫੇਰ ਉਹਨੇ ਲਿੱਸਾ ਹੋ ਜਾਣਾ ਤਾਂ ਫੇਰ।
ਹਾਂ, ਹੋਰ ਕਿਆ।
ਹੁਣ ਐਨ ਸਰੀਰ ਗੋਲ ਹੋਣ ਲੱਗ ਗਿਆ, ਦਿਖਦਾ
ਹੁਣ ਮੈਂ ਕਹਿੰਦਾ ਪਿੱਛੇ ਪਿੱਠ ਦੱਸਦੀ ਉਹਦੀ ਹੁਣ ਅੱਜ ਐਂ ਚੌਂਕਦਾ ਵਾਲਾ ਸੀਸੇ ਮੰਗਣਾ ਉਹਦਾ ਸ- ਸਰੀਰ ਦੱਸਦਾ ਉਹਦਾ।
ਐ ਚਮਕਦਾ। ਹੁਣ ਤਾਂ ਆਪੇ ਜ਼ੋਰ ਮਾਰ ਮਾਰ ਦਿਖਾਉਂਦਾ ਤਾਂ ਸਰੀਰ ਦੱਸਦਾ ਤਾਂ ਵਧੀਆ। ਪਹਿਲਾਂ ਤਾਂ ਵਧੀਆ ਚਾਰ ਕਿੱਲੇ ਤਾਂ ਪੂਰੀ ਜ਼ੋਰ ਮਾਰ ਕੇ ਗਿਆ ਵੀ ਲੈ ਵੀ ਲੈ ਕਰੂੰਗਾ, ਗਾਹਾਂ ਆ ਕੇ ਹੰਬ ਗਿਆ, ਵਜਨ ਜ਼ਿਆਦਾ ਪਿਆ ਵੇ ਨਾ ਹੁਣ ਸਰੀਰ 'ਚ, ਬੰਦੇ ਇੱਕੋ ਲੱਖ ਖਰਾਕ ਵਧਣੀ।
ਹੂੰ ਸਰੀਰ ਪੈ ਜਾਣੇ ਆ। ਪਰ ਹੁਣ ਹੌਲੀ ਹੌਲੀ ਖੁੱਲੂਗਾ ਹੁਣ। ਪਰ ਹੁਣ ਸੇਵਾ ਨਾ ਘਟਣ ਦੇਈ ਇਹਦੀ, ਸੇਵਾ ਨਾ ਘਟਾਈ ਹੁਣ ਇਹਦੀ।
ਹੁਣ ਖੁੱਲੂਗਾ ਨਾ, ਸੇਵਾ ਨਹੀਂ। ਹੁਣ ਬਾਰਾਂ ਤਰੀਕ ਦੀਆਂ ਆ ਗਈਆਂ ਫਤਿਹਗੜ੍ਹ ਕੋਲ, ਫਿਰ ਛੱਬੀ ਤਰੀਕ ਦੀਆਂ ਏ, ਉਹਤੇ ਬਾਅਦ ਪੱਚੀ ਤਰੀਕ ਦੀਆਂ, ਬਸ ਐਂ ਦੌੜਾਂ ਹੀ ਦੌੜਾਂ ਹੁਣ।
ਹਾਂ,
ਹੁਣ ਉਹਦੇ ਬੱਲੇ ਆ ਸਾਰਾ।
ਹੁਣ ਨਾ ਠੀਕ ਹੈ।
ਮੈਂ ਹੁਣ ਵਿਹਲੇ ਹੀ ਆ ਕੰਮ ਕਾਰ ਤੇ।
ਦਲਵੀਰ ਕਹਿੰਦਾ ਮੇਰਾ ਵੀ ਕਰਨਾ। ਮੈਂ ਕਿਹਾ ਕੋਈ ਗੱਲ ਨਹੀਂ, ਪਾਰਟੀ ਲੱਗਣੀ, ਅਸੀਂ ਹੈਗੇ ਪਲੰਬਰ।
ਆਹ ਕਹਿ ਛੋਟੀ ਓ ਪਾਰਟੀ ਸਾਡੀ ਦਾ।
ਮਾ ਗੱਡੀ ਮਾ ਸਮਾਨ ਰੱਖ ਲਈ, ਮੈਂ ਜਾ ਕੇ ਫਿੱਟੇ ਕਰਾ ਕੇ ਲਿਆਉਣਾ।
ਬਸ ਬਸ ਅਸੀਂ ਤਾਂ ਦੱਸਣਾ ਹੀ ਆ।
ਠੀਕ ਨਹੀਂ? ਤਾਂ ਦੱਸ ਦੇਣਾ ਵੀ ਇੰਨਾ ਏ। ਇੱਥੇ ਤੇ ਸਾਰੀ ਸਾਰਾ ਕੁਝ ਫੀਤੇ ਨਾਲ ਮਿਲ ਗਿਆ, ਇੱਥੇ ਤੇ ਮਿਲ ਲਿਆ ਵੀ ਇੰਨਾ ਇੰਨਾ ਕਰਨਾ, ਉਹਨੂੰ ਦੱਸਤਾ ਵੀ ਇੰਨਾ ਇੰਨਾ ਪੂਰਾ ਤਿਆਰ ਕਰਨਾ ਇਹ।
ਹਾਂ। ਅੱਛਾ ਵੀ ਕਿੰਨਾ ਸਾਈਜ਼? ਹਾਂ ਠੀਕ ਆ।
ਠੀਕ ਨਹੀਂ?
ਹਾਂ
ਉਨਾ ਹੀ ਕਰਤਾ। ਠੀਕ ਨਹੀਂ?
ਇੱਕ ਉਹ ਤਾਂ ਵਧੀਆ ਕਰਿਆ, ਅਸੀਂ ਵੀ ਗੇਟ ਵਾਲੇ ਲਾਏ ਵੇ ਆ। ਅਸੀਂ ਲਾਇਆ ਵਾ ਸਮਾਂ ਦੂਆ ਲੋਹੇ ਵਾਲਾ ਏ, ਉਹ ਘੁਮਾ ਦੀਦਾ ਏ ਉਹਦੇ ਨਾਲ ਚਾਬੀ ਨਾਲੇ ਇੱਕਣਾ ਚਾਬੀ ਲੱਗੇ, ਉਹਦੇ ਨਾਲ ਪ੍ਰੈਸ਼ਰ ਨਹੀਂ ਪੈਂਦਾ।
ਹੂੰ ਹੂੰ ਆਹੋ ਫਿਰ
ਸਾਡੇ ਪਹਿਲਾਂ ਹੁਣ ਦੂਏ ਪਾਸੇ ਨੂੰ ਪਾਣੀ ਹੋ ਜਾਈ ਜਾਂਦਾ, ਗਾਹਾਂ ਵਾਲੀ ਮੋਟਰ ਪਰ ਨਹੀਂ ਲੱਗਿਆ ਵਾ ਇੱਕਣਾ ਬਾਲ।
ਠੀਕ ਆ, ਹੁਣ ਬਣ ਗਈ ਗੱਲ ਐ।
ਹੂੰ ਬਾਕੀ ਗੱਲ ਬਣ ਗਈ। ਹੁਣ ਫਿੱਟ ਕਦ ਕਰਨਾ?
ਮੈਂ ਹੁਣ ਕਰਦੇ ਆ, ਪਹਿਲਾਂ ਚਾਹ ਦਾ ਪਾਣੀ ਪੀ ਲਈਏ।
ਚਾਹ ਪਾਣੀ ਜ਼ਰੂਰੀ ਆ, ਸਵੇਰ ਦੇ ਨਿਕਲੇ ਪਏ ਆ।
ਚਾਹ ਤਾਂ ਜੀਬ ਨਹੀਂ ਕਰਦਾ ਅੱਜ।
ਚਾਹ ਵਾਲਾ ਕੰਮ ਨਹੀਂ, ਚੂਹ ਵਾਲਾ ਕੰਮ।
ਹਾਂ,
ਸਾਡੇ ਨਾਲ ਜਾਨ ਵਿੱਚ ਮਹਾ ਗਿਆ ਬਾਬਾ ਨਾਲ ਵਾਜੂਗਾ ਜਾਨੂੰ ਇਹਨੇ ਤੇ ਚੱਲ ਚੱਲ।
ਲਿਆ ਆ ਜਾ,
ਚਲੋ ਚੱਕੋ ਪਾਣੀ। ਹੱਛ ਵੀਰ ਤੇ ਹੀ ਮੰਗਾਵਾਂ, ਕਰਾਂ ਫੋਨ ਉਹਨੂੰ?
ਮੰਗਾ ਲਾ ਯਾਰ ਪਾਣੀ ਖਾ ਲੈ।
ਹੈਗਾ ਉਹ ਠੰਡਾ ਜਿਹਾ ਪਾਣੀ
ਕਰਦਾ ਮੈਂ ਫਿਰ।
ਕੋਈ ਨਹੀਂ, ਤੈਨੂੰ ਦੇਖਦੇ ਆ।
ਆਪਾਂ ਨੇ ਥੱਲੇ ਮੋਟਰ ਘੁਮਾਉਣੀ ਹੈ, ਸਮਝਿਆ ਗੱਲ? ਆਹ ਬੈਂਡ ਘੁੰਮ ਜਾਣੇ ਫਿਰ।
ਮਮੜੇ ਕਾਸ ਇਹ ਕਾਸ ਹੋ ਜਾਣੇ ਹੋਰ।
ਉਹ ਹੁਣ ਉੱਪਰ ਨੂੰ ਫੇਰ ਕਿਆ
ਉੱਪਰ ਚੱਕ ਹੋਣਾ ਜੀ ਇਹ,
ਗਾਹਾਂ ਲਿਆ, ਚੱਲ ਗਾਹਾਂ ਲਿਆ।
ਕਹਾਂ ਦੇ
ਚਲ ਮੜੇ ਬੜੇ।
ਮਾੜਾ ਜਿਹਾ ਫਰਕ ਆ।
ਚੱਕ ਚੱਕ ਲੋ।
ਨਹੀਂ ਨਹੀਂ, ਚੱਕ ਨਹੀਂ ਹੋਣੀ।
ਹਾਂ
ਮੜੇ ਕਾਸ ਲੋ ਇਹਨੂੰ ਫਰਿੱਜ ਕਾਸ ਲੈਣੇ ਮੜੇ ਜਾ।
ਆਹ ਕਾਸ ਹੋਣੇ ਫਲੈਂਚ, ਆ ਵੀ ਕਾਸ ਹੋ ਜਾਣਾ।
ਥੱਲੇ ਰੱਖ ਲਓ,
ਅੱਛਾ ਹਾਂ
ਹੇਠ ਥੱਲੇ ਰੱਖ ਲਓ
ਥੱਲੇ ਸਿੱਧੇ।
ਹੇਠਾਂ ਰੱਖ ਲਾ।
ਆ ਆ ਫਿਰ ਕਿਆ ਕਾਸ ਹੋਣਾ ਹੋਰ?
ਹਾਂ ਹਾਂ,
ਹਾਂ ਹਾਂ, ਇਹਦੇ
ਆਪਣਾ ਫਰਿੱਜ ਕਾਸ ਹੋਊਗਾ।
ਸਾਰਾ ਕੁਝ ਕਾਸ ਹੋ ਜਾਣਾ, ਜਿੰਨਾ ਮਰਜ਼ੀ ਕੱਸ ਲਈ।
ਸਾਰੀ ਜਗ੍ਹਾ ਥੱਲੇ ਜਿੰਨਾ ਮਰਜ਼ੀ ਉਹਨੇ ਆਟ ਪਾ ਕੇ ਕਹਿੰਦਾ ਐਂ ਰੜ ਕੇ ਘੁਮਾ ਦੋ।
ਨਾ ਤਾਂ ਬਣਾਉਣ ਪੈ ਜਾਣੀ ਨੱਟ ਪਾ ਕੇ ਡੰਡਾ ਪਾ ਲੈਣੇ ਕੋਈ
ਰਾੜ ਲਿਆਉਣੀ ਪੈਣੀ ਸਾਰੀ।
ਆਹ ਆਹ ਨਹੀਂ ਪਲੱਗੀ ਸਾਲ ਲੈ ਹਾਂ ਪੰਜੀ ਕਿੱਦਾਂ ਕੰਮ
ਉਹ ਤਾਂ ਉਹ ਪੰਜੀ ਚੱਕ ਲਿਆ।
ਪੰਜਾ ਬੈਂਸ ਨੂੰ ਬੜੀ ਪੰਜੀ ਤਾਂ ਪੰਜੀ ਬੜੀ ਆ ਬਾਈ।
ਦੇ
ਉਹ ਲਿਆ ਤੂੰ।
ਡੰਡਾ ਹੀ ਦੇਖਣਾ ਨੇ ਕੋਈ ਕੋਈ ਤਾਂ ਡੰਡਾ ਥੋੜੇ ਕੋਲ ਗੱਭੇ ਕਰ ਲਓ।
ਆਏ
ਪੈਸਾ ਆਪਦਾ ਨਹੀਂ ਕੱਢੋ ਭੈਣ ਚੋ ਕਿਤੇ ਹੋ ਜਾਂਦੇ ਬਾਅਦ ਚ
ਨਹੀਂ,
ਨਹੀਂ
ਆਲਾ
ਉਹਦਾ ਜਾਨ ਵੀ ਪੈਣਾ ਉੱਪਰ ਹਲੇ।
ਫਿਰ ਵੀ ਚੱਕਾ ਟੋਟੇ ਦੀ ਗੱਲ ਕਰਦਾ ਕੋਈ
ਨਹੀਂ ਨਹੀਂ, ਟੁੱਟੇ ਟੁੱਟਦਾ ਨਹੀਂ।
ਟੁੱਟਦਾ ਨਹੀਂ ਹੈਗਾ
ਆ ਪਤਾ
ਇਹ ਤਾਂ ਹੇਲੇ ਘੁੰਮ ਜੂਗਾ ਜੇ ਘੁੰਮਣਾ ਹੋਇਆ।
ਘੁੰਮੂਗਾ ਹਿੱਲਾ, ਉਹ ਪਹਿਲਾਂ ਘੁੰਮਿਆ ਤਾਂ
ਉਹ ਵੀ ਦੇਖਣਾ ਲੋਟ ਜਾਈ ਹੋ ਜੂ ਕਿਤੇ ਨੂੰ।
ਉਹ ਇਹਨਾਂ ਨੇ ਹੁਣ ਪਹਿਲਾਂ ਪੱਲੇ ਨਾਲ ਪਾ ਦਿਓ।
ਮੈਂ ਤਾਂ ਕਹਿੰਦਾ ਬੱਸ ਕਰ ਤੇ ਇੰਨਾ ਜਾ ਰਿਹਾ ਥੱਲੇ ਦਾ।
ਥੋੜਾ ਹੋਰ ਘੁਮਾ,
ਲੜ ਤਾਂ ਫੇਰ ਕਰ ਲੂੰਗੇ
ਲੈ
ਥੋੜਾ ਹੋਰ ਘੁਮਾ, ਥੋੜਾ
ਪਹਿਲਾਂ ਤਾਂ
ਲੈ
ਥੋੜਾ ਹੋਰ, ਬਸ।
ਚਲੋ ਚਲੋ, ਛੱਡ ਦੇ।
ਆਹ ਲੱਗੀ ਆ ਖੁਸ਼ਬੂ ਤੋਂ
ਹਾਂ,
ਜਾਏ ਪੈ ਜਾਣਾ ਨਵਾਂ।
ਮੈਂ ਉਹ ਜਿਹੜੇ ਖੋਤੇ ਦੀ ਨਾ ਉੱਪਰ ਦਿਖਾਈ ਨੂੰ ਉਹ ਕੱਚਾ ਆ ਗਿਆ।
ਉਹ ਖੁਰਪਾ ਪਿਆ, ਖੜ ਜਾ, ਖੁਰਪਾ ਪਿਆ ਉੱਥੇ।
ਉਹ ਖੁਰਚ ਲਾ। ਹਾਂ ਕਰਤਾ, ਕਹਿੰਦਾ ਕੈਂਪਰੇ ਲਿਆਉਣਾ। ਹੁਣ ਬਾਬੇ ਸ਼ਬੀਲ ਯਾਦ ਆਉਂਦੀ ਹੈ, ਨਹੀਂ ਰਸਤੇ 'ਚ ਮਿਲ ਜਾਂਦੀ ਤੀ। ਹੈ ਚਾਚੇ?
ਹੋਰ ਯਾਰ, ਬਾਬਾ ਬਹੁਤ ਮਾੜਾ ਹੋ ਗਿਆ ਅੱਜ, ਆਇਆ ਵਾ ਕੁਟੀਆ 'ਚ
ਉਹ ਕਹਿੰਦੇ ਠੀਕ ਹੈ ਜਾਨੀ ਹੁਣ
ਹੈ ਤਾਂ ਮਾੜਾ ਤਾਂ ਬਹੁਤ ਹੋ ਗਿਆ।
ਮਾੜਾ ਹੋ ਗਿਆ ਜੇ ਕੱਖ ਦੇ ਖੱਟ ਤਾਂ ਹੈਗੀ
ਤੁਰਨ ਤਾਂ ਨਹੀਂ ਲੱਗੇ ਕਿ ਤੁਰ ਪਏ?
ਨਾ ਲੈ ਕਿੱਥੇ ਹਲੇ
ਹੈ। ਇਹ ਤਾਂ ਇਹਦਾ ਵਿੱਚ ਨੂੰ ਜੇ ਜੀ ਹੋ ਗਈ ਸੀ ਠੀਕ ਹੋਣਾ ਹੀ ਨਹੀਂ ਨੇ।
ਹੂੰ।
ਹੁਣ ਤਾਂ ਕਰਿਓ, ਪਹਿਲਾਂ ਨਾ ਹੁਣ ਹੇਠਲੇ ਲੈਂਟਰ ਪਾਇਓ।
ਇਹ ਇਹ ਜਾਨ ਤਾਂ ਰਹਿਣੇ ਦੀ ਹੈ।
ਹਾਂ, ਹੇਠਲੇ ਲੈਂਟਰ ਪਾਇਓ ਪਹਿਲਾਂ, ਉੱਪਰਲੇ ਲੈਂਟਰ ਪਾਇਓ। ਹੇਠਲਾ ਮਾੜੀ ਮੋਟਰ ਵੀ ਘੁੰਮ ਜੂਗੀ ਮਾੜੀ ਜੀ।
ਮੈਂ ਕਿਹਾ ਇਹ ਨਾਲ ਤਾਂ ਜਾਨ ਤਾਂ ਠੀਕ ਆ, ਤਾਂ ਜਾਨ ਜਾ ਲੈਂਦੇ ਤੁਸੀਂ ਦੋ ਮੂਹਰੇ ਪਏ ਆ।
ਦੋ ਦੋ ਮੂਹਰੇ ਪੈਣੇ ਆ, ਤੁਹਾਨੂੰ ਆਏਗਾ ਵੀ ਆ ਹੇਠਲਾ ਵੀ।
ਆ ਇੱਕ ਟੁੱਟ ਵੀ ਗਿਆ ਤੇ ਬੱਦੇ ਦਾ ਤਾਂ ਕੁਛ ਨਹੀਂ ਸਕਦਾ, ਘੱਟ ਗਿਆ ਘੱਟ ਗਿਆ ਫੇਰ ਨੱਠਣਾ ਪੈਂਦਾ।
ਚੱਲ ਫੋਟੋ ਚੱਲ।
ਮੈਂ ਕਿਹਾ ਠੀਕ ਹੈ, ਠੀਕ ਹੈ, ਇੰਨਾ ਜੋੜ ਲਈ। ਚਲੋ ਚੱਕੋ ਫੜੋ।
ਖੜ ਜਾ, ਖੜ ਜਾ,
ਉਹ ਕਰ ਲਿਆ ਮੈਂ ਇਹਦਾ ਹੱਥ ਆ ਗਿਆ।
ਮਾੜਾ ਚੱਕਣਾ ਪੈਣਾ ਬਿੰਦਰ ਯਾਰ, ਕੁਛ ਨਹੀਂ ਹੁੰਦਾ ਹੈਗਾ, ਥੋੜਾ ਜਿਹਾ ਫਰਕ ਹੈ।
ਚੱਲ ਚੱਕ ਨਹੀਂ ਮੈਂ ਰੱਖ ਉਧਰ।
ਨਹੀਂ ਤੇ ਮੈਂ ਨੀਵੇਂ ਰੱਖ ਵੜ ਜਾ, ਨੀਵੇਂ ਕਰੀ ਮੜ।
ਫਿਰ ਮੇਰੀ ਗੱਲ ਸੁਣ ਲਓ, ਜੇ ਕਰਨਾ ਇਹਨੂੰ ਤੇ ਥੱਲੇ ਥੱਲੇ ਵੱਢਣਾ ਪੈਣਾ ਪੈਪ,
ਕੋਈ ਨਹੀਂ ਤੇ ਮਾੜਾ
ਥੋੜਾ ਥੋੜਾ ਪੈ ਬਣਾ ਬਣਾ ਬਣਾ।
ਮਾੜਾ ਮਾੜਾ ਪੈਪ ਵੱਢਦੀ ਜੇ ਥੱਲੇ
ਮੈਂ ਮੋਟਰ ਥੱਲੇ ਚਲੇ ਜਾਊਗੀ ਨਾ।
ਮਾੜੀ ਜਿਹੀ ਕੱਸ ਕੇ ਦੇਖ ਲਓ ਹੋਰ ਜੀ, ਦੋ ਜੋੜੀਆਂ ਕੱਸ ਕੇ ਦੇਖ ਲਓ ਹੋਰ।
ਤਾਂ ਇੱਥੇ ਜਾਣ ਵੀ ਤਾਂ ਪੈਣਾ ਯਾਰ। ਕਾਹਦੀਆਂ ਵਾਹ ਨਾ ਟੁੱਟ ਜਵੇ ਯਾਰ।
ਬਿੰਦਰ ਬਾਈ, ਤੂੰ ਤੂੰ ਚੱਕੀ ਉੱਪਰ। ਬਿੰਦਰ, ਉੱਪਰਲੀ ਸਾਈਡ ਚੱਕੀ ਆ ਬਾਈ, ਆਹ ਪਾਸਾ ਉੱਪਰ ਚੱਕ, ਫੇਰ ਤਰਛਾ ਜਿਹਾ ਦੇਖ ਤਾਂ ਲਾ ਕੇ ਥੱਲੇ ਦੇ ਹੱਥ ਪਾ ਲਿਓ ਜੀ।
ਨਹੀਂ, ਮਾੜਾ ਜਿਹਾ ਪੂਰੀ ਪੂਰੀ ਮਾੜਾ ਜਿਹਾ ਹੋਰ ਰੱਖ
ਨਹੀਂ ਚੱਕ ਨਹੀਂ ਹੋਣਾ ਬਾਈ,
ਪੈ ਜਾਣਾ।
ਲਓ।
ਹਾਂ ਯਾਰ, ਜੈਂਟ ਨਹੀਂ ਹੈ।
ਹਾਂ
ਇੱਥੇ ਢਿੱਲਾ ਕਰਦਾ ਉਹਨੇ ਹੈ, ਆਹ ਢਿੱਲਾ ਕਰਦਾ, ਫਿਰ ਇੱਥੇ ਤਾਂ ਹੁੰਦਾ ਹੈ, ਇੱਥੇ ਤਾਂ ਨਹੀਂ ਹੁੰਦਾ ਹੈਗਾ।
ਹਾਂ ਹਾਂ, ਚਲੇ ਤਾਂ ਵੀ
ਇੱਥੇ ਪਾ ਕੇ ਦੇਖੀਏ ਜਰਾ ਰੱਸੀ।
ਥੱਲੇ ਰੱਖੋ ਫਿਰ ਇਹਨੂੰ।
ਥੱਲੇ ਥੱਲੇ ਰੱਖ।
ਨਹੀਂ, ਹੁਣ ਅੱਛੀ ਬਾਤ ਨਹੀਂ ਮੈਂ ਵਧੀਆ।
ਉਹ ਤਾਂ ਪੈਪ ਰਾਏ ਤਾਂ ਚੱਕਰ ਜਾਂਦਾ ਕੰਮ ਪੂਰਾ ਤੇ ਸਾਡੇ ਪਤਾ ਦੇਸੀ ਸੌਦਾ ਹੈ।
ਹਾਂ, ਅੱਪਰ ਤੇ ਦੇਖ ਲਓ ਇੱਕ ਵਾਰ ਪਾ ਕੇ ਹੋਰ ਚਲੋ ਮਾੜੀ ਜਿਹੀ ਰੇੜੀ ਕਾਸ ਹੋ ਜਵੇ ਬਾਅਦ ਚ ਥੋੜੀ ਜੀ।
ਹੂੰ
ਰੇਟ ਥੋੜੀ ਥੋੜੀ ਕਾਸ ਹੋ ਗਈ ਆ, ਪਰ ਰੇਟ ਕਾਸੇ ਫੇਰ ਤਾਂ ਕੋਈ ਚੱਕਰ ਨਹੀਂ।
ਅੱਪਰ ਦੇਖ ਲਓ ਥੋੜੀ
ਆਹ ਨਾ ਸਾਲੀ ਤੋਂ ਚੜ ਜਵੇ ਸਾਲਾ ਭਰੋਸਾ ਸਾਲਾ ਚੌਰੀ ਕਰ ਲਾ ਬਸ।
ਇਹਦੀ ਚੂੜੀ ਬਹੁਤ ਹੈ ਵਿੱਚ।
ਪਾ ਨਾ ਕਵਾ ਕਿੱਧਰ ਪੈਣਾ ਥੋੜਾ
ਤੈਨੂੰ ਆਏ ਤਾਂ ਕਾ ਸੋਹਣਾ।
ਹਾਂ ਹਾਂ ਹਾਂ,
ਆਇਓ ਕਾ ਥੋੜਾ।
ਥੱਲੇ ਸਾਈਡ ਪਾ ਲਓ ਜੀ।
ਨਹੀਂ, ਥੱਲੇ ਤਾਂ ਕਸਣਾ ਹੈ, ਥੱਲੇ ਕਸਣਾ ਇੱਥੇ ਹੀ ਪਾ ਦੇ।
ਆਹੋ, ਥੱਲੇ
ਇਹਦੇ ਇਹਦੇ ਬਾਰ ਰੱਸੀ ਪਾ ਦੇ ਥੱਲੇ ਰੱਸੀ ਪਾ ਆਹ ਪਾ ਇੱਥੇ ਡੰਡਾ ਹੀ ਪਿਆ, ਆਹੀ ਪਾ ਲਾ ਬਸ ਮੇਰਾ ਵੀਰ ਨੂੰ।
ਇਹਦੇ ਪਾ ਹੁਣ ਉਹਦੇ
ਫਿਰ ਆਹੀ ਟੁੱਟੂਗਾ ਤਾਂ ਨਹੀਂ।
ਆਹੀ ਪਾ ਮੈਂ ਤਾਂ ਫਿਰ ਪਾ ਫੜ ਕੇ ਫੜ ਕੇ ਰੱਸੀ ਕਰ ਕਰ ਰੱਸੀ ਕਰ ਕਰ ਤੇ ਲੱਗ ਗਿਆ।
ਅੰਸੇ ਪੇ ਕਰ ਲਾ ਉੱਪਰ ਤੇ
ਹੂੰ
ਦੇਖ ਤਾਂ ਹੁਣ
ਹੂੰ
ਅਸੀਂ ਲੈ ਕੇ ਛੱਡ ਦੇ, ਇੱਕ ਛੱਡ ਦੇ ਹੁਣ ਆਪਣੇ ਬਈ ਖਾਣ ਤੇ ਹੁਣ।
ਟੁੱਟੀ।
ਤੇ ਅਸੀਂ ਲੈ ਅਸੀਂ ਲੈ ਕੇ ਆਏ ਹੁੰਦੇ।
ਚੱਲ ਚੱਲ
ਰੱਸੀ ਬੈਕ ਕਰ ਲਓ।
ਲੈ
ਚੱਲ ਚੱਲ।
ਕੋਈ ਨੀ, ਹੋ ਜੂਗੀ ਟਾਈਮ।
ਚੱਲ,
ਹੂੰ, ਇਹ ਵੇੜਾ ਕੋਲ ਹੂੰ ਜਾਂਦਾ ਥੱਲੇ ਨੂੰ। ਉਹਦੇ ਕੋਲ ਤਾਂ ਕੋਈ ਗੱਲ ਨਹੀਂ, ਵਧੀਆ ਆਪਾਂ ਜੈਨ ਪੈ ਜੂਗਾ ਗੱਲ ਨਾ ਕਿਤੇ ਨਾ ਆਪਾਂ ਮਾੜਾ ਮੋਟਾ।
ਕਾਹਦੇ ਕਾਹਦੇ ਨੂੰ
ਢਿੱਲਾ ਤਾਂ ਨਹੀਂ ਹੁੰਦਾ ਕਦੇ ਕਹੇ ਵੀ ਜਾਊ।
ਨਾ ਨਾ ਕਾਹਦਾ ਹੈ, ਕਾਹਦੇ ਹੈ।
ਨਾ ਕਾਸ ਹੁੰਦਾ ਏ।
ਕਹਿੰਦਾ ਖੋਲ ਕੇ ਹੋਰ ਗੱਲ ਹੈ ਉੱਪਰ।
ਕਰਨਾ ਹੋਵੇ ਅੱਗੇ ਆਪਣਾ ਗੇਟ ਬਾਰ ਸਹੀ ਕਰ ਲਓ ਹੁਣ।
ਹਾਂ ਹਾਂ, ਕਰਦੇ ਕਰਦੇ ਉੱਪਰ ਜੈਨ ਵੀ ਜੈਨ ਵੀ ਪੈਣਾ ਏ।
ਦੇਖ ਲੂੰਗਾ, ਨਹੀਂ ਹੋਰ ਦੇ ਦੂੰਗਾ ਦੋ ਗੇੜੇ।
ਇਹਨੂੰ ਤਾਂ ਇਹਨੂੰ ਉੱਪਰ ਰੱਖ ਕੇ ਦੇ ਲਿਓ ਚਾਹੋ
ਇੱਕ ਗੇੜਾ ਦੇ ਦੇਖੋ ਇਹਦੇ ਉਹ ਗੇੜਾ ਦੂਆ ਪਾਸੇ ਲਿਆ ਤੇ ਪਹਿਲਾਂ ਕਰ
ਚੱਲ ਚੱਲ ਕੋਣ
ਫੇਰ ਨਹੀਂ ਦੇਣਾ ਹੋਣਾ ਇਹ।
ਨਾ, ਉੱਪਰ ਰੱਖ ਕੇ ਦੇ ਹੋ ਜਾਣਾ ਜੀ।
ਇਹ ਢਿੱਲਾ ਕਰਾਇਆ ਸੀ ਮੈਂ, ਜੇ ਕਰਨਾ ਪੈ ਗਿਆ।
ਬਸ
ਬਸ ਕਰੇ ਬਿੰਦਰ ਹਲੇ।
ਹੁਣ ਦੇਖੋ ਰੱਖ ਕੇ।
ਦੇਖੋ ਹੁਣ ਰੱਖ ਕੇ ਫਿਰ।
ਚਲੋ ਨਹੀਂ ਤਾਂ ਦਾਤੀ ਦੇ ਕੇ ਪੈਪ ਰਗੜ ਦਿੰਦੇ ਮਾੜਾ ਮਾੜਾ, ਕੁਝ ਨਹੀਂ ਹੁੰਦਾ ਹੈਗਾ। ਪੈਪ ਕਾਲਾ ਰਹਿਣਾ ਕੰਮ।
ਇਹਦਾ ਸਾਲਾ ਫਰਕ ਨਹੀਂ ਪੈਂਦਾ ਦੇਖਦਾ ਮੈਨੂੰ।
ਨਾ ਪੈ ਗਿਆ ਜੀ, ਆ ਗਿਆ ਆ,
ਫਰਕ ਬਹੁਤ ਪੈ ਗਿਆ।
ਨਹੀਂ ਮੈਂ ਕਰ ਨਹੀਂ ਮੈਂ ਕਰੀ ਉਹ ਤੇ ਹੇਠ ਤੇ
ਉਹਦੇ ਉੱਪਰ ਆ ਗਿਆ ਵਿੱਚ।
ਹੇਠਾਂ ਨੀਵਾਂ ਕਰ, ਮੂਰਾ ਮੂਰਾ ਨੀਵਾਂ ਕਰ ਤੂੰ।
ਪੱਲੇ ਹਾਂ ਡਿਜ਼ਾਈਨ ਬਸ ਹੋ ਗਿਆ।
ਤੇ ਕੋਈ ਨਹੀਂ, ਪੱਟ ਹੋਣ ਦੇ, ਪੱਟ ਹੋਣ ਦੇ ਜਾਨ ਤੇ ਦੇਖ
ਪਟਨ ਪਟਨ ਪਾ ਦੂੰਗਾ,
ਫੇਰ ਤੇ ਪਾ
ਲੈਣੇ ਪੈਸੇ ਪਾ ਕੇ ਜਾਨ।
ਪਾ ਪਾ ਦੂੰਗਾ।
ਤੇ ਖੜ ਜਾ ਇੱਕ ਮਿੰਟ ਫਿਰ।
ਇੱਕ ਜ਼ਹਿਰ ਪੈਣਾ, ਇੱਕ ਪੈ ਜਾਣਾ ਹੁਣ।
ਹਾਂ, ਪਹਿਲਾਂ ਆਪਾਂ ਦੇਖੋ ਜਾਨ ਪਾ ਕੇ।
ਹੂੰ, ਇੱਕ ਜਾਨ ਦਾ ਹੋ ਗਿਆ ਕੰਮ।
ਐਂ ਕਰ, ਇਹ ਦੋ ਜੈਨ ਪੈਣੀਆਂ ਹੁਣ ਇੱਥੇ
ਹਾਂ,
ਇੱਕ ਹੇਠਾਂ ਇੱਕ ਉੱਪਰ।
ਤੂੰ ਪਿੱਛੇ ਕਰ ਕਿੱਧਰ ਖੜ ਕਿੱਧਰ ਚੂੜੀਆਂ।
ਪਹਿਲਾਂ ਪਹਿਲਾਂ ਪੱਲੀ ਪਲੇਟ ਪਾ ਲਓ, ਫਿਰ ਮੋਟਰ ਘੁੰਮ ਜੂਗੀ।
ਫਿਰ ਤਾਂ ਮੋਟਰ ਘੁੰਮ ਜਾਣੀ ਆ। ਆ ਬੈੱਡ ਘੁਮਾ ਲੈਣਾ ਆਪਾਂ ਨੇ।
ਮੈਂ ਤਾਂ ਐਂ ਕਹਿੰਦਾ ਵੀ ਰੱਸੀ ਪਾ ਕੇ ਇਹਨੂੰ ਘੁਮਾ ਲਈਏ ਇੱਥੇ ਹੋਰ ਥੋੜਾ ਜਿਹਾ
ਹਾਂ, ਉਰੀ ਘੁਮਾ ਲਓ ਜੀ।
ਕਿਹਨੂੰ
ਸੌਖਾ ਹੋ ਜਾਊਗਾ ਜੀ। ਆਹ ਹੋਰ ਥੋੜਾ ਕਾਸ ਹੋ ਜਾਊ ਮਾੜਾ ਜਿਹਾ।
ਕਾਸ ਹੋ ਜਾਣਾ।
ਕਾਹਦਾ
ਫਿਰ ਪਿੱਛੇ ਘੁਮਾ ਥੋੜਾ ਹੋਰ ਪਿੱਛੇ ਕਾ ਗਲੀਆਂ 'ਚ ਪਾ ਇਹਨੂੰ।
ਇਹ ਗਲੀਆਂ ਪਾ ਲਾ ਫਿਰ।
ਅੱਛਾ
ਚੱਲ ਲੰਘ ਗਿਆ।
ਪਿੱਛੇ ਗਲੀਆਂ ਪਹਿਲਾਂ ਇੱਧਰ ਕਰਦੇ ਇੱਧਰ ਹੋਰ
ਕੌਣ? ਉਹ ਟਰਾਲੀ ਛੱਡਣ ਗਿਆ ਤੂੜੀ ਵਾਲੀ, ਤੂੜੀ ਵਾਲੀ ਟਰਾਲੀ ਛੱਡਣ ਗਿਆ।
ਦੋ ਨਾਟ ਢਿੱਲੇ ਜਿਹੇ ਢਿੱਲੇ ਜਿਹੇ ਪਾ ਲੈ ਦੋ ਨਾਟ
ਨਾ ਇੱਦਾਂ ਹੀ ਪਾਉਣੇ ਆ।
ਹਾਂ ਹਾਂ,
ਇੱਥੇ ਹੀ ਪਾ ਦੋ ਨਾਟ
ਪਾ ਦੇ ਗਲਾਸਾਂ 'ਚ ਪਾਣੀ ਇਹਨੂੰ।
ਗਲਾਸ ਤਾਂ ਮੈਂ ਪੰਜਾਹ ਲੈ ਇੱਕ ਗਲਾਸ ਲੈਣੇ।
ਇੱਧਰ ਪਾ ਲੈ
ਟਾਈਮ ਬੜਾ ਲਾਇਆ ਯਾਰ ਤੂੰ।
ਯਾਰ ਥੋੜਾ ਕੰਮ ਤਾਂ ਕਿਤੇ ਕਹਿੰਦਾ ਕਮਾਲ ਹੋ ਗਈ। ਉਹਦਾ ਇੰਨਾ ਸ਼ੁਕਰ ਕਰ ਵੀ ਕੋਈ ਕੰਮ ਨਹੀਂ ਆਇਆ ਉਹਦੇ ਕੋਲ ਕੋਈ।
ਜੀ ਲਵੇਟ ਲਿਆ।
ਇੱਧਰ ਖਾਣਾ ਕਾ ਕਿੱਥੇ ਕਿਹਨੂੰ ਕੋਈ ਮੜੇ। ਹਾਂ, ਹੁਣ ਪਿੱਛੇ ਢਾ ਬਸ।
ਪਿੱਛੇ ਮੋੜ, ਪਿੱਛੇ ਮੋੜ, ਪਿੱਛੇ ਮੋੜ।
ਨਾ ਹੁਣ ਇਹਨੂੰ ਭਰੂਗੇ, ਹੁਣੀ ਬਜਰੀ ਪਾ ਦੇਣੀ।
ਨਹੀਂ ਨਹੀਂ, ਫਿਰ ਬਾਈ ਆਉਂਗੇ ਆਪਣਾ ਗੇੜਾ ਬੰਦ ਕਰਕੇ ਕੱਲ ਨੂੰ ਪਾਣੀ ਉੱਧਰ ਚੱਲਦਾ
ਅੱਛਾ,
ਆਹ ਇੱਧਰਲਾ ਇੱਧਰਲਾ ਇੱਧਰ ਚੱਲਦਾ ਹੋ ਜਾਣਾ ਇਹਨੇ ਫਿਰ।
ਹੋਊਗਾ ਯਾਰ। ਕੱਲ ਨੂੰ ਰੇਤਿਆਂ ਦਾ ਲਾਈਏ ਪਾਣੀ
ਆਓ ਉਹਨੂੰ ਕੱਲ ਨੂੰ ਖਵਾ ਲੂੰਗੇ ਯਾਰ।
ਉਹਨੂੰ ਫਿਰ ਕੱਲ ਨੂੰ ਨਾਲੇ ਉੱਧਰ ਨੱਕਾ ਬਣਾ ਦੂੰਗੇ, ਨਾਲੇ ਬਜਰੀ ਪਾ ਦੂੰਗੇ।
ਲਾਈਟ ਕਰ ਦਿਓ ਕੁਛ ਨਹੀਂ ਸਾਲੀ।
ਉਹਨੂੰ ਫੋਨ ਕਰਤਾ ਤਾਂ ਮੱਕੀ ਨੂੰ।
ਕਰਤਾ, ਕਹਿੰਦਾ ਲੈ ਲਈ ਮੈਂ।
ਲੈ ਫੜ।
ਫਿਰ ਤੇ ਵੀ ਲੈ।
ਲਓ ਜੀ, ਮਾਰੋ ਮਾਰ ਚੱਲਦਾ ਕੰਮ। ਅੱਛਾ, ਕਿੰਨਾ ਕੰਮ ਰਹਿ ਗਿਆ, ਕਿਆ ਚੱਲਦਾ?
ਮੈਂ ਹੋ ਗਿਆ ਕੰਮ ਬਾਈ, ਸਾਰੇ ਸਵੇਰ ਦੇ ਲੱਗੇ ਪਏ ਕੰਮ ਪਰ ਦੁਪਹਿਰੇ।
ਐ ਐ ਲਾ ਲੈ।
ਉਹ ਜਿਹੜਾ ਉੱਪਰ ਪਾਇਆ ਉਹ ਕਿਆ ਸਭ ਤਬ ਕਿਆ ਉਹ ਪ੍ਰੈਸ਼ਰ ਉਹਦੇ ਬਾਅਦ ਨਹੀਂ ਆਊ ਫਿਰ ਉਹਦੇ ਵਿੱਚ ਬਜਰੀ ਪਾਉਣ ਲੱਗੇ ਉੱਪਰ ਏ।
ਕਿਹੜਾ? ਨਾ ਨਾ, ਬਜਰੀ ਪਾਉਣ ਲੱਗਿਆ ਦੇਖ। ਹਾਂ, ਵਿੱਚ ਲੀਰ ਟਾਈਟ ਕਰਤੀ ਉਹਦੇ ਕੋਲ।
ਹਾਂ, ਉੱਪਰ ਬਜਰੀ ਪਾ।
ਹੁਣ ਬਜਰੀ ਡੱਟ ਲਾ ਦੇਣਾ ਜਿਹੜਾ ਇਹਦੇ ਸਿਰ ਪਰ ਲਾਇਆ ਵਾ ਦੇਖ। ਆਹ ਇਹ ਡੱਟ ਲੱਗਿਆ ਵਾ।
ਠੀਕ ਆ,
ਅੱਛਾ,
ਹਾਂ,
ਉੱਪਰ Fitting ਜੀ ਦੇਖ ਲਈ ਨਾਲ।
ਓ ਓ ਮਾਈ ਗॉड।
ਇਹ ਸਾਲਾ ਇੱਧਰ ਤੇਰੇ ਵੱਲ ਹੋਣਾ ਹੁਣ।
ਐਦਾਂ ਪਾਣੀ ਵਾਪਸ ਨਹੀਂ ਆਉਣਾ।
ਆਹ ਰੋੜੀ ਨਿਕਲੂਗੀ ਤੇਰੇ ਵੱਲ ਵਾਲੀ।
ਆਹੋ,
ਲੋਡ ਇੱਕ ਲਾਈਨ ਪਰ ਰਹਿਣਾ ਹੁਣ।
ਉਹ ਰੋੜੀ
ਇੱਧਰਲੀ ਲਾਈਨ ਬੰਦ ਹੋ ਜਾਣੀ।
ਠੀਕ ਹੈ ਮੇਰੇ ਹਿਸਾਬ ਨਾਲ ਤਾਂ। ਹੂੰ ਹੂੰ ਹਾਂ ਠੀਕ ਆ।
ਆਹ ਗੇਟ ਵੱਲ ਲਾਤਾ, ਆਹ ਲਾਈਨ ਬੰਦ।
ਆਹ ਕੱਢ ਲੈ ਬਾਹਰ, ਇੱਥੇ ਰੱਖ।
ਜੇ ਇੱਧਰ ਛੱਡਣਾ ਹੈ ਤਾਂ ਇਹ ਬੰਦ, ਜੇ ਇੱਧਰ ਛੱਡਣਾ ਤਾਂ ਉਹ ਬੰਦ।
ਬਸ ਠੀਕ ਆ ਹਨਾ ਰਾਜੂ।
ਮੈਂ ਡਿਵਾਈਡ ਕਰਤੀ ਤਾਂ ਇਹ ਲਾਈਨ ਇੱਧਰ ਸਾਈਡ ਦੀ ਆ, ਉਹ ਉਧਰ ਦੀ ਆ।
ਉਹ ਇੱਧਰ ਦੀ ਸਾਈਡ ਦੀ ਆ, ਦੋ ਗੇਟ ਵੱਲ ਲਾਤੇ।
ਮਤਲਬ ਜਿਹਦੇ ਚੱਲੂਗੀ ਉਧਰ ਲੋਡ ਪਊਗਾ, ਇੱਕ ਉੱਪਰ ਪਊਗਾ, ਨਹੀਂ ਦੋਹਾਂ ਪੈਣਾ ਤਾਂ ਠੀਕ ਆ, ਵਧੀਆ ਕਰਿਆ।
ਹਾਂ, ਇੱਕ ਪਰ ਪੈਣਾ। ਹਾਂ, ਅਲੱਗ ਅਲੱਗ ਕਰਤੀ।
ਬਸ ਠੀਕ ਆ।
ਐ ਜਾਂ ਸਕੀਮ ਹੀ ਬਹੁਤ ਆ।
ਚੱਲ ਸਾਨੂੰ ਸਾਈ ਵੀ ਆ ਗਈ।
ਸਿੱਟ ਦੇ ਵਿੱਚ ਹੁਣ।
ਕਾਂਡੀ ਕਾਂਡੀ ਹੈਗੀ ਆ,
ਸਾਈ ਕਾਹਦੀ ਆਈ ਤੁਹਾਨੂੰ?
ਆਇਆ ਜੀ।
ਲਾ ਫਿਰ ਕਾਂਡੀ ਲੈ ਲਾ।
ਹੈ ਹੋਰ ਕੀ ਸਾਈ ਹੈਗੀ?
ਦਲਵੀਰ ਕਹਿੰਦਾ ਮੇਰੇ ਵੀ ਕਰਿਓ, ਮੈਂ ਕੋਈ ਗੱਲ ਨਹੀਂ, ਪਾਰਟੀ ਲੱਗਣੀ ਕਰਨੀ ਅਸੀਂ, ਹੋਰ ਕੀ ਕਰਨਾ।
ਅੱਛਾ
ਉਹ ਤਾਂ ਹੈ
ਓ ਠੀਕ ਨੀ
ਪਾਰਟੀ ਤੇ ਜਿਹਦੇ ਕਰ ਰਹੇ ਉਹ ਬੰਦੇ ਵੀ ਪਾਰਟੀ ਕਰੇ ਨਾ ਹੁਣ।
ਪਤਲਾ ਕਰਦੀ ਹੈ ਹੋਰ।
ਹਾਂ ਹਾਂ ਬਣਦੀ ਤਾਂ ਹੈਗੀ ਆ, ਕਿਆ ਕਰੀਏ ਹੁਣ, ਢਿੱਲਾ ਜਿਹਾ ਪਿਆ
ਓਏ ਬਾਈ ਪਾਰਟੀ ਇੱਧਰ ਹੀ ਬਣਦੀ ਆ ਹੁਣ। ਓਏ ਬਾਈ ਦੇਖਦਾ ਵੀ ਦੇਖ ਬੰਦਾ।
ਹਾਂਜੀ ਆ ਡੱਕਾ ਲੈ ਲਾ ਮੈਂ ਕਹਿੰਦਾ
ਹਾਂ ਪਾਰਟੀ ਕਰ ਦਾਂਗੇ, ਪਾਰਟੀ ਦਾ ਕੀ ਆ ਯਾਰ।
ਚਲ ਮਨ ਜਵਾਬ ਆ ਫਿਰ।
ਢਿੱਲੇ ਦੀ ਕਾਹਦੀ ਪਾਰਟੀ
ਕਿਹੜਾ ਜਵਾਬ? ਜਵਾਬ ਸਮਝੀ ਮਤਲਬ ਬਾਈ। ਆ ਭਾਤਾ ਭਾਈ ਲੈ ਡਾਕਟਰ ਲਾਤਾ।
ਪੈਂਚਰ ਪੱਕਾ ਲਾਉਂਦੇ ਆ ਫਿਰ।
ਪੱਕਾ ਪੈਂਚਰ ਲਾਉਣਾ ਤੂੰ?
ਹੈਂ
ਫੜ ਦਹਲਾ ਬਈ।
ਕਰ ਜੂਗਾ ਵੀ ਹੈ ਨਾ ਮਾਨ ਨਾਲ।
ਰਲਾ ਲੂਗੇ ਹੋਰ
ਹੋਰ ਲਾ ਲੂੰਗੇ, ਹੋ ਗਿਆ ਸਮਝ ਮੁੱਕ ਗਿਆ ਉਰੇ।
ਭਰ ਜਣੇ ਨਾਲ ਹੱਦ ਹੋ ਗਈ ਨਹੀਂ ਮਾਲੂਮ।
ਹੈਗਾ ਮਾਲ ਹੈਗਾ।
ਫੋਨ ਬਾਦਾ ਵਿੱਚ
ਪਾਸ ਮੈਂ ਪਾਸ ਆ ਕੇ ਮਿੱਟੀ ਗਈ ਯਾਰ, ਪਤਲਾ ਲਿਆ ਮਾੜਾ ਜਿਹਾ ਕਰ ਲਿਆ।
ਮਾੜਾ ਜਿਹਾ ਮਾਲ ਪਤਲਾ ਕਰੋ।
ਗੁਲਾਬ ਯੂਕੇ
ਪਤਲਾ ਕਰਤਾ ਜਮੇ ਹੁਣ ਤਾਂ।
ਰਹਿਣ ਦੇ ਵੱਜੀ ਜਾਂਦੇ, ਬਾਅਦ ਮਾ ਕਰਦਾ ਮੈਂ।
ਇੱਥੇ ਰੱਖ। ਆਓ ਬਾਅਦ ਚ ਕਰ ਬਾਈ ਨੇ ਦੇਖ ਲੈਣਾ ਵੀ ਹੱਥ ਲਪੇੜੀ ਖੜਾ ਹੈ।
ਲਿਆ ਬਈ ਹੋ ਗਿਆ ਪਤਲਾ।
ਪਤਲਾ ਕਰ ਦੇ।
ਲਿਆ ਹੋ ਗਿਆ ਪਤਲਾ ਲਿਆ ਵੀ ਤਾਂ ਨਹੀਂ ਫੋਨ ਚੱਕਿਆ, ਜ਼ਿਆਦਾ ਹੀ ਲੇਲੀ ਬਣਾਤੀ।
ਨਾ ਨਾ ਚੱਲਣ ਦੇ, ਲੈ ਲਿਓ ਚੱਲਣੀ।
ਚੱਲਣੀ ਹੈ ਤਾਂ ਕੋਈ ਚੱਕਰ ਨਹੀਂ।
ਮਾਲ ਘਟ ਜਾਣਾ ਮੈਨੂੰ ਲੱਗਦਾ।
ਉਹ ਘਰ ਜੂਗਾ ਹੋਰ ਜੂਗਾ।
ਚੱਲ ਫਿਰ ਚਾਲੇ ਬੁਲਾ ਲੂੰਗੇ ਫੇਰ।
ਤੇ ਤੂੰ ਨਹੀਂ ਘਟਦਾ ਮਾਲ, ਹੱਦ ਹੋ ਗਈ ਪਾ ਸੀ ਤੂੰ।
ਜੇ ਘੋਲ ਛੱਡ ਦਿੰਦੇ ਛੱਡ ਦਿੰਦੀ
ਕਿਹਦੇ ਬਜਰੀ ਮੁੱਕ ਗਈ।
ਹੁਣ ਬਿੰਦਰ ਨੇ ਸਲਫ ਮਾਰਨੀ ਪੈਣੀ ਜਾਊ।
ਥੱਲੇ ਨਾ ਨਿਕਲ ਜਾਵੇ। ਮੈਂ ਕਹਿੰਦਾ
ਉਹ ਫੇਰ ਲੱਗਾ ਨਾ ਤਾਂ ਪਹਿਲਾਂ ਹੀ।
ਨਾ ਨਿਕਲਦਾ ਨਹੀਂ ਹੈਗਾ। ਆ ਪੈਪ ਨੇ ਬਹੁਤ ਕੰਮ ਦੇਤਾ।
ਆ ਤਾਂ ਹੁਣ ਵੀ ਜਾਂ ਝੋਟਾ ਟੱਕਰ ਮਾਰੀ ਜਾਵੇ ਇਹਦੇ ਨਾਲ।
ਹਾਂ।
ਪਹਿਲਾਂ ਪਹਿਲਾਂ ਔਖਾ ਤਾਂ, ਪਹਿਲਾਂ ਪਤਲਾ ਤਾਂ, ਪਹਿਲਾਂ ਪਤਲਾ ਤਾਂ।
ਆ ਜਾ ਜੈਲੇ ਕੋਲ ਹੀਰਾ ਵੀ ਵੋਟਾਂ ਪਿਆ ਹੈ, ਜੈਲੇ ਕੋਲ ਵੀ ਵੋਟਾਂ ਪਿਆ ਜੈਲੇ ਕੋਲ।
ਆਹੋ
ਝੋਟੇ ਮੇਰੇ ਜੇ ਬਹੁਤ ਪੈਣਾ ਤੂੰ, ਝੋਟੇ ਮੇਰੇ ਬਹੁਤ ਪੈਣਾ ਤੂੰ।
ਹੈ ਆਹ ਇੱਥੇ ਉਤਰਾ ਕਾ ਮਾਂ ਦੇ ਟੱਕਰਾਂ ਨੂੰ ਮਗਰ ਪੈਣਾ।
ਝੋਟੇ ਦਾ ਅੜੀ ਆ।
ਲੈ ਲੈ ਲਿਆ
ਆਉਣ ਦੇ ਬਈ। ਇੱਧਰੋਂ ਚੱਕ ਲਾ ਉੱਪਰ ਨੂੰ, ਆਹ ਚੱਕ ਲਾ, ਬਾਹਰ
ਲੈ
ਆਜਾ ਪੈਪ ਚੱਕਣਗੇ ਕਰਨ ਜੀ ਦੀਆਂ ਟਾਈਲਾਂ ਪਰ ਖੜਾ ਕਰਾਂ ਅੰਦਰ
ਨਿਕਲ ਗਿਆ ਮਾਲ।
ਕਿਆ
ਅੰਦਰ ਚੜ ਗਿਆ ਸਾਲਾ ਉੱਥੇ।
ਝੋਟਾ।
ਮੈਂ ਸਾ ਖੋਲੂ।
ਲਿਆ ਬਈ
ਆਉਣ ਦੇ ਬਈ।
ਚੱਲ ਕਰ ਜਾਣਾ।
ਮੈਨੇ ਟਾਈਲਾਂ ਭੰਦਣੀ ਤੇਰੀਆਂ।
ਵਾਧੂ ਹੈ ਯਾਰ,
ਬਹੁਤ ਹੈ ਹਲੇ
ਬਸ ਬਸ
ਲੈ
ਭਰਿਆ ਵੀ ਕੁਛ ਨਹੀਂ ਬਾਈ,
ਵੀ ਲਾ ਫਿਰ।
ਵਾਧੂ ਹੈ ਇਹ।
ਉਸ ਵੀ ਅੱਧ ਹੋ ਗਿਆ।
ਅੱਧ ਹੋ ਗਿਆ, ਅੱਧਾ ਮਾਲ ਵੀ ਪਿਆ, ਅੱਧਾ ਪਿਆ ਇਹ।
ਹਾਂ ਅੱਧ ਭਰ ਗਿਆ। ਐਨ ਉੱਪਰ ਤੱਕ ਮਟੋਲ ਬਣਾ ਦੇਣੀ ਜਿਵੇਂ ਉਹਦੇ ਮੈਂ ਬਣੀ ਵੀ ਆ।
ਪਤਾ ਕਰ ਵਿੱਚ ਰੋੜੀਆਂ ਪਾ ਦਾਂਗੇ ਜੇ ਘਟ ਗਿਆ।
ਰੋੜੀਆਂ ਹੇਠਾਂ ਪੈ ਜਾਣੀ ਤੇ ਉੱਪਰ ਨਹੀਂ ਪੈਣੀ ਹੁਣ।
ਨਹੀਂ ਨਹੀਂ ਕੰਮ ਪੱਕਾ ਕਰੋ।
ਹੁਣ ਤਾਂ ਉੱਥੇ ਆਇਆ ਵਾ ਖਤਰੇ ਦੇ ਸਾਨੂੰ, ਹੇਠਾਂ ਤਾਂ ਪੈ ਜਾਣੀ।
ਲੋ ਬਾਈ ਜੀ ਦੇਖੋ
ਹੁਣ ਪੈਪ ਨੂੰ ਵੀ ਸੋਟ ਹੋ ਗਈ, ਜਿਹੜਾ ਹੁਣ ਪੈਪ ਗਾਹਾਂ ਨੂੰ ਫਟੂਗਾ ਦੇਖ ਕੇ।
ਸਾਫ ਸਫਾਈ ਹੋ ਗਿਆ,
ਆਹੀ ਲਿਆਇਆ ਨਾ ਪੈਰ ਚੱਕ।
ਕਣਕਾਂ ਵੱਢ ਹੋ ਗਈਆਂ ਸਭ ਦੀਆਂ,
ਆ ਫਿਰ ਪਰਜੱਤੀ ਪਰੇ
ਵਿਹਲੇ ਹੋ ਗਏ।
ਵਿਹਲੇ ਹੋ ਗਏ, ਗਰਦ ਚੜਾਤਾ।
ਪਰਜੱਤੀ
ਕਰਦਾ ਕਿਆ ਤੂੰ ਅੱਖਾਂ 'ਚ?
ਹੁਣ ਇਹ ਮੀਂਹ ਲੋਟ ਹੋਣਾ ਇਹ।
ਮੈਂ ਕਹਿੰਦਾ ਵੀ ਤੂੰ ਦੇਖ ਲੈ, ਤੂੰ ਕਰਦਾ ਇੰਨਾ ਪੈਂਦਾ
ਲੱਗ।
ਆਏ ਕਰੋ, ਮੈਂ ਕਹਿੰਦਾ ਆਏ ਕੋ ਥੋੜਾ ਜਿਹਾ ਤੇਜ਼ ਕਰ ਲਓ, ਖੜ ਜਾਓ ਜਰਾ।
ਅੱਖਾਂ 'ਚ, ਛੱਡ ਦੇ ਗੱਲ।
ਤੇਜ਼ ਕਰ, ਤੇਜ਼ ਕਰ ਲੈ।
ਉਹ ਮਸਾਲਾ ਦੇ ਦੇ ਥੋੜੀ ਜਿਹੀ ਮੁੱਠੀ ਜੀ ਭਰ ਕੇ ਵਿੱਚ ਪਾ ਲਿਆਏ ਹੋ।
ਇਹਨੂੰ ਬੜਾ ਤੇਜ਼ ਕਰ ਲਓ, ਫਿਰ ਆਪਾਂ ਉੱਥੇ
ਐ ਨੂੰ
ਇੱਥੋਂ ਵੀ ਪਾ ਲਾ।
ਥੋੜੀ ਜਿਹੀ ਮੁੱਠੀ ਦੇ ਦੇ
ਰੱਖਣਾ ਜੋਗ
ਭਰ ਗਿਆ
ਮਸਾਲੇ ਦੀ।
ਪਰ ਜਵਾ ਇੱਥੇ ਆ ਗਿਆ।
ਆ ਆ ਗਿਆ
ਫਿਰ ਤਾਂ ਸਰ ਗਿਆ ਇਹਦੇ ਨਾਲ।
ਲੈ ਫੜ।
ਇਹ ਐ ਵੀ ਸਿੱਟ ਦੇ ਅਮਨ ਤੈਨੂੰ ਕਹੋ,
ਵਿੱਚ ਸਿੱਟ ਦੇ ਚਾਚੇ ਬੁਲੂਆ ਜਿਹਾ ਦੇ
ਇੱਧਰ ਵੀ ਸੱਟ ਬੰਦਾ।
ਐ ਵੀ ਸਿੱਟ ਦੇ।
ਪਾ ਦੇ ਕਿਤੇ ਨਹੀਂ ਸਾਲਾ ਹਿੱਲੂਗਾ ਹੀ ਨਹੀਂ ਮੁੜ ਕੇ।
ਦਸ ਸਿੱਟ ਪਾਣੀ ਮੜ ਜਾ, ਉਹ ਪਾਣੀ ਸਿੱਟ ਦੇ ਥੋੜਾ ਜਿਹਾ।
ਪਾ ਵੀ ਮੇਰੀ ਜਾਂ ਬਣਦੀ ਨਾਲੇ ਇਹ ਆਪਣੇ ਵਿੱਚ
ਜਿਹੜਾ
ਬਸ ਬਸ ਜ਼ਿਆਦਾ ਨਹੀਂ, ਕਾਠਾ ਜੀ ਲੱਗਣਾ ਹੁਣ ਉੱਪਰ, ਕਾਠਾ ਹੀ ਲੱਗੂਗਾ।
ਆ ਥੋੜਾ ਜਿਹਾ ਪਾ ਦੇ ਤਾਂ ਹਲਾ ਬਸ ਇਹਦਾ।
ਆ ਮਾਰੇ ਬਾਦੇ
ਹੈ ਇਹ ਨਾ ਹੁਣ ਹੋ ਗਿਆ ਪੱਕਾ ਪੈਂਚਰ ਲੈ
ਕੋਲ ਨਾ ਰਹੇ। ਪਾ ਚਾਚੇ। ਬਸ ਬਸ
ਨਹੀਂ ਦੋ
ਬਸ ਬਸ ਬਹੁਤ
ਬਸ ਬਸ ਹੋਣਾ ਭਾਈ।
ਦਿਨ ਨੂੰ ਫੇਰ ਲਿਬੜੀ ਜਾਣਾ ਤਾਂ ਹੁਣ ਨੱਕੇ ਦਾ ਰਹਿ ਗਿਆ, ਫੇਰ ਲਾ ਦੂੰਗੇ ਪਰ
ਹੋਰ ਮੈਂ ਕਿਹਾ ਮੈਂ ਵੀ ਦੁਪਹਿਰੇ ਇਹਨੂੰ ਦੇ ਫੋਨ ਲੈ ਫੋਨ ਚਾਚੇ ਨੂੰ ਮੈਂ ਭੋਗ ਪਰਾਂ ਮੈਂ ਫਲਾਣੀ ਜਗ੍ਹਾ ਏ।
ਰੌਣੀ ਕਰਕੇ ਨੱਕੇ ਲਾ ਦੂੰਗੇ।
ਮੈਂ ਜੇ ਅੱਜ ਕਾਲ ਹੋ ਗਈ ਫੇਰ ਆ ਜਾਣਾ।
ਭੋਗ ਪਰ ਵੀ ਜ਼ਰੂਰੀ ਦਾ, ਭੋਗ ਪਰ ਵੀ ਜ਼ਰੂਰੀ ਦਾ।
ਬਾਹਰ ਬੀਜਣੇ ਹਲੇ
ਆਓ ਫਿਰ।
ਕੰਮ ਸਾਰੇ ਨਿਬੜ ਗਏ, ਮੱਕੀ ਰਹਿ ਗਈ ਬਸ, ਹੁਣ ਮੱਕੀ ਬੀਜ ਕੇ ਆਉਣੀ ਅਸੀਂ।
ਕੀ ਹੋਇਆ ਰਾਤ ਪਈ ਹੈ।
ਲੈ ਬਾਈ ਓਏ।
ਇਹ ਸਾਜਰੇ ਬੀਜ ਦੂੰਗੇ, ਕਰਦੇ ਨਹੀਂ ਬੀਜਣੇ।
ਨਹੀਂ ਨਹੀਂ ਨਹੀਂ, ਸਵੇਰੇ ਸਪਰੇਅ ਕਰਨੀ ਆ, ਬੀਜ ਹੋਣੀ ਛੱਟਾ ਦੇ ਦੇਣਾ ਬਸ।
ਹਾਂ
ਖੜ ਜਾ, ਮੇਰਾ ਆਵੇ ਉਰੇ ਨੂੰ ਹਨਾ।
ਬਾਹਰ ਜ਼ਿਆਦਾ ਹੋ ਗਿਆ ਹੋ ਗਿਆ
ਮੇਰਾ ਮੇਰਾ ਚਾਚੇ ਮੇਰਾ ਲਾ।
ਹੁਣ ਬਾਈ ਨੀਰਾ ਦੇ ਥੋੜਾ ਜਿਹਾ।
ਇਹ ਬੜ ਦੇ ਦੇਖੀ ਹੈ।
ਹੁਣ ਉਹਨੂੰ ਵੀ ਨੀਰਾ, ਉਹ ਇਹਦੇ 'ਚ ਪਾਣੀ ਨਾ ਪਾਇਓ, ਥੋੜੀ ਜਿਹੀ ਜਗ੍ਹਾ ਲਾ ਕੇ ਕਰਕੇ ਨੀਰਾ ਬਣਾ ਕੇ ਕਾਠਾ ਜਿਹਾ ਰੱਖ ਲਓ।
ਹੁਣ ਨਹੀਂ ਪਾਉਂਦੇ ਪਾਣੀ ਯਾਰ। ਐਂ ਕਰੋ,
ਲੈ ਚਾਚੇ ਛੱਟਾ ਇਹਨੂੰ ਉੱਪਰ।
ਪਾਥਾ ਤਾਂ ਇੱਥੇ ਬਥੇਰਾ ਹੋ ਜਾਣਾ, ਉਧਰ ਪਾ ਲਿਓ, ਉਧਰ ਅੱਗੇ ਚ।
ਇਹਨੂੰ ਇੱਥੇ ਐ
ਉਹ ਝਾੜ ਕੇ ਸੁੱਟ ਦੋ ਜਿਹੜਾ ਬਚ
ਯਾਰ ਚ
ਕਰ
ਗਿਆ ਯਾਰ,
ਹਿੱਕਣਾ ਆਲੇ ਦਾਲੇ।
ਦੇਣਾ ਤੇ ਜੜ ਤੇ ਸਿੱਟ ਦੇਣਾ ਉੱਥੇ।
ਉਹ ਝਾੜ ਕੇ ਸੁੱਟ ਦੋ।
ਹਾਂ ਹਾਂ
ਹਾਂ, ਪਹਿਲਾਂ ਆਹ ਪੂਰਾ ਕਰ ਲਓ ਆਪਣਾ।
ਮਿੱਟੀ ਲਾ ਦੂੰਗੇ ਬਾਈ।
ਫੂਨੇ ਬਹੁਤ ਆਉਣ ਲੱਗ ਗਏ।
ਬਾਈ ਰਹੀ ਆ।
ਹਾਂ,
ਆਹੋ, ਕਿੱਥੇ ਪਲੇਟ ਪਾ ਦੇ।
ਉਹ ਹੁਣ ਬਾਇਆ ਤੂੰ। ਹੈਲੋ, ਮੱਕੀ ਫਾਲਿਆਂ ਨਾਲ ਬੀਜ ਦੂੰਗਾ, ਹੁਣ ਬਾਹ ਕੇ ਛੱਡਿਆ ਉਹਨੂੰ।
ਹਾਂ ਉਹਨਾਂ ਬਾਲਟੀ ਫੜਾ, ਆਹ ਤਸਲਾ ਫੜਾਈ ਮੜਾ
ਸੁਆਗਾ ਮਾਰ ਦੀ ਲੋੜ ਨਹੀਂ ਫਿਰ ਯਾਰ।
ਫਾਲਿਆਂ ਨਾਲ ਕਿੱਦਾਂ?
ਦੇਖੀ ਪੀਪੀ ਚ ਪਾਣੀ ਹੈਗਾ
ਫਾਲੇ ਹੁਣ ਰੂੜਾ ਬੀਟਾ ਬਾਇਆ, ਜਿਹੜੇ ਮੱਕੀ ਦੇ ਝੁੰਡੇ ਉਹਨੇ ਮਾਰ ਦੇਣੇ।
ਰੂਟਾ ਬੀਟਰ ਨਾਲ, ਮੈਂ ਰੂਟਾ ਬੀਟਰ ਨਾਲ ਬਾਹ ਲਿਆ ਨਾ, ਸਿੱਟਾ ਦੇ ਦੇ, ਫਾਲੇ ਮਾਰ ਦੇ।
ਹਾਂ, ਛਿੱਟਾ ਦੇ ਕੇ ਫਾਲੇ ਮਾਰ ਕੇ ਬਾਹ ਕੇ ਫੇਰ ਸੁਆਗਾ ਮਾਰ ਦੇਣਾ, ਫੇਰ ਗਿੱਲ ਥੱਲੇ ਲੂੰਗੀ ਜਲ ਜਾਊਗੀ ਮਾੜੀ ਜੀ ਮੱਕੀ।
ਬਾਪੂ? ਉਹ ਇਹਨੂੰ ਵੀ ਚੱਕ ਦੇ ਉਰੇ ਤੇ ਆਹ
ਹੁਣ ਧੁੱਪ ਵਾ ਪੈਂਦੀ ਹੈ, ਹੈਨਾ?
ਉਹ ਆ ਸਾਫ ਕਰ ਦੇ ਉਰੇ ਤੇ।
ਉਹ ਮਿੱਟੀ ਜੀ ਕਰਕੇ ਨਾ ਇੱਥੇ ਆਹ
ਹਾਂ,
ਠੀਕ ਨਹੀਂ?
ਸਾਫ ਵਧੀਆ ਕਰ ਦੇ ਉਰੇ।
ਠੀਕ ਹੈ,
ਹੋਰ ਕੀ, ਬੀਜ ਕੇ ਪਾਸੇ ਕੋਲ
ਚੱਕੋ ਮਾੜਾ ਜਿਹਾ ਕੱਲ੍ਹ ਨੂੰ ਬਾਰੇ ਸੱਤੀ ਹੋਏਗਾ
ਆਹ ਦੁਬਾਰਾ
ਟਾਈਮ
ਜ਼ਿਆਦਾ ਵੀ ਡੂੰਘਾ
ਕੱਲ ਨੂੰ।
ਚੱਲ ਲੇਟ ਹੋਊਗਾ ਕੰਮ ਹੁਣ।
ਚਲੇ ਬੀਜ, ਜਾ ਡੂੰਘਾ ਚਲੇ ਬੀਜ ਵੀ ਦੇਖੀ,
ਨਾ ਨਾ, ਫਾਲੇ ਮਾੜੇ ਮਾੜੇ ਲਾਉਣੇ ਯਾਰ, ਚਾਰ ਪੰਜ ਪੰਜ ਉਂਗਲ ਬਸ।
ਇਹ ਜ਼ਿਆਦਾ ਡੂੰਘੀ ਹੋਣੀ ਵੀ ਨਹੀਂ ਇਹ।
ਨਾ ਡੂੰਘਾ ਨਹੀਂ ਬੀਜਣ ਦਿੰਦੇ ਬੀਜ, ਉੱਪਰ ਉੱਪਰ ਰੱਖੂਗੇ।
ਹਾਂ,
ਪਾਣੀ ਨੂੰ ਨਿਹਾਲ ਬਹੁਤ ਹੋਇਆ ਤਾਂ ਪਾਣੀ ਤੋਂ ਪਾਣੀ ਪਿਆ ਹੋਇਆ।
ਲੈ ਲੱਗ ਗਿਆ ਮੱਛਾ ਦੰਦੀਆਂ ਵੱਢਣ।
ਹਾਂ ਟੂਪਾਂ
ਪਾਰਟੀ ਆ ਗਈ ਠੰਡੇ ਦੀ ਪਾਰਟੀ, ਇਹ ਕਾਹਦੀ ਪਾਰਟੀ ਯਾਰ?
ਪਾਰਟੀ ਆ ਗਈ ਭਾਈ।
ਬਾਈ ਇਹਦੇ ਚ ਵੀ ਪਾਣੀ ਪੂਣੀ ਪਾ ਦੇਗਾ ਪਾਰਟੀ, ਉਹਦੇ ਕੰਮ ਤਾਂ ਦੇ ਤੂੰ ਕਿਹਾ ਜਿਹਾ ਕਰਿਆ
ਭਾਈ ਬਾਇਸ਼ ਨੂੰ ਬੰਦੇ ਠੰਡੇ ਦੀ ਹੁੰਦੀ ਹੈ, ਬਾਇਸ਼ ਨੂੰ
ਹੈਂ,
ਪਾਣੀ ਆਉਣਾ ਹੋਰ ਕਿਆ ਹੈ।
ਮਿਸਾਂ ਠੰਡੇ ਦੀ ਹੈ।
ਉਹ ਠੰਡਾ ਵੀ ਚੱਜ ਦਾ ਲਿਆ ਕੋਈ, ਕਿਆ ਆਹ ਸਪਰੇਟ ਤੇਜ਼ਾਬ ਆ ਇਹ।
ਕਹਿੰਦਾ ਠੀਕ ਹੈ ਇਹ।
ਉਹ ਪੁੱਛ ਕੇ ਗਿਆ, ਉਹ ਕਹਿੰਦਾ ਕਿਹੜਾ ਪੀਣਾ, ਕੋਕ ਪੀਣਾ, ਮਰੰਡਾ ਪੀਣਾ, ਫਿਰ ਆ
ਨਾ ਨਾ, ਬਹੁਤ ਵਧੀਆ ਚੀਜ਼ ਹੈ ਵੀ।
ਕੋਕ ਲੈ,
ਕਹਿੰਦਾ ਸਪਰੇਟ ਪੀਣਾ, ਮੈਂ ਪੀ ਲੈ ਸਪਰੇਟ।
ਉਹ ਆ ਤਾਂ ਮੈਨੂੰ ਬਹੁਤ ਸਵਾਦ ਲੱਗਿਆ ਅੱਜ।
ਪਲਾ ਸਪਰੇਟ ਲੈ, ਕਿਆ ਗੱਲ ਆ ਚ, ਤੇਜ਼ਾਬ ਆ ਇਹਦਾ ਇਹ।
ਨਹੀਂ, ਮੈਂ ਸਮਝ ਰਿਹਾ ਤੇਰੀ ਫੀਲਿੰਗ, ਮੈਂ ਸਮਝਦਾ ਹੁਣ। ਮੈਂ ਜੱਦਾ ਕਹੀ ਜਾਂਦਾ ਵੀ ਕਾਹਦੇ ਕਹੀ ਜਾਂਦਾ ਵੀ ਪਾਰਟੀ ਪਾਰਟੀ ਵੀ ਉਦਣ ਇਹਨੇ ਬਰਗਰ ਖਾ ਲਿਆ ਵੀ ਉਦਣ ਮੈਂ ਹੁਣ ਸਮਝਿਆ ਜੇ ਰਮਜਾ
ਨਾ ਮੈਂ ਕੋਕ ਕਹਿ ਤਾ ਕੋਕ ਬਾਈ, ਮੈਂ ਤਾਂ ਕੋਕ ਕਹਿ ਤਾ।
ਫੇਰ ਉਧਰ ਬੰਦ ਹੋਇਆ ਉਹਦਾ, ਫਿਰ ਉਦਣ ਦਾ ਰੌਲਾ ਤਾਂ ਹੀ ਨਹੀਂ ਪਾਉਂਦਾ ਇਹ।
ਇਹਦਾ ਟੇਸਣ ਨਹੀਂ ਫੜਿਆ ਤਾਂ ਜਿੱਥੇ ਬੋਲਦਾ ਤੂੰ ਟੇਸਣ ਨਹੀਂ ਹੁਣ ਫੜਿਆ ਆਪਣਾ।
ਇਸ ਨੇ ਮੈਂ ਲੇਟ ਫੜਿਆ।
ਮੈਂ ਕਿਹਾ ਟੇਸ, ਮੈਂ ਕਿਹਾ ਵੀ ਕੋਕ ਲਿਆਈ ਯਾਰ ਤੂੰ।
ਆਇਆ ਆਇਆ ਆਇਆ।
ਆ ਦੇਖ, ਆ ਦੇ ਜੀ ਕਿਸਮਤ ਚ ਪਹੁੰਚ ਗਿਆ ਟਾਈਮ ਨਾਲ।
ਸ਼ੁਕਰ ਆ ਟਾਈਮ ਨਾਲ ਆ ਗਿਆ, ਨਹੀਂ ਮੈਨੇ ਸਾਰੀ ਉਮਰੇ ਮਾਰੀ ਜਾਣੇ ਤੇ ਮੈਂ ਇਹਨੂੰ। ਨਹੀਂ ਯਾਰ, ਮੈਂ ਨਹੀਂ ਪੀਣੀ।
ਘੁੱਟ ਕੇ ਪੀ ਲੈ, ਕਾਣਾ ਕਾਣਾ ਜਿਆਦਾ ਹੋ ਜਾ, ਕਾਣਾ ਜਿਹਾ
ਭਾਈ ਭਾਈ ਹੋਰ
ਉਹ ਇਹ ਨਹੀਂ ਪੀਂਦਾ ਹੈਗਾ ਯਾਰ, ਇਹ ਪੀਂਦਾ ਉਹ
ਹੋ ਜਾ।
ਭਾਈ ਭਾਈ ਮਾੜਾ ਜਿਹਾ।
ਆ ਪੀਂਦਾ ਇਹ।
ਉਹ ਥੋੜੀ ਮੱਖੀ ਬਹੁਤ ਹੋ ਗਈ ਬਾਈ ਪੋਲਟਰੀ ਫਾਰਮ ਕਰਕੇ ਫੇਰ।
ਯਾਰ ਮੱਖੀ ਬਹੁਤ ਜ਼ਿਆਦਾ ਮੱਖੀ ਆ, ਬਹੁਤ ਜ਼ਿਆਦਾ।
ਬਹੁਤ ਮੱਖੀ ਜਿੰਨੀ ਕਹਿੰਦੇ, ਇੰਨੀ ਮੱਖੀ ਨਹੀਂ ਦੇਖੀ ਹੁਣ।
ਨਾ ਨਾ ਨਾ,
ਉਰੇ ਯਾਰ, ਉਰੇ ਬਹਿ ਨਹੀਂ ਹੁੰਦਾ ਤੇਰੇ ਉਰੇ ਆ, ਇੰਨੀ ਮੱਖੀ ਆ ਉਰੇ।
ਹਲੇ ਤਾਂ ਹੋਰ ਗਰਮੀ ਹੋਰ।
ਬਹੁਤ ਮੱਖੀ ਹੋ ਗਈ।
ਪਤਾ ਨਹੀਂ ਕਿਆ ਚੱਕਰ ਆ ਗਿਆ।
ਫੇਰ ਸਪਰੇਅ ਹੋ ਗਈ ਹੁਣ ਫੇਰ, ਪਹਿਲਾਂ ਸਪਰੇਅ ਕਰੀ ਸੀ ਉਹਨਾਂ ਨੇ, ਫੇਰ ਹੋ ਗਿਆ ਤਾਂ ਹੁਣ ਫੇਰ ਇੱਕ ਨਹੀਂ ਮੱਖੀ ਹੋ ਗਈ।
ਉਹ ਯਾਰ ਜੋ ਮਰਜ਼ੀ ਕਰੋ, ਇਹ ਕੰਮ ਗਲਤ ਆ ਇਹ। ਘਰ ਦੇ ਅੰਦਰ ਬੈਠਾ ਬੰਦਾ ਠੀਕ ਹੈ ਜਾਲੀ ਦੇ, ਜਦੋਂ ਬਾਹਰ ਨਿਕਲ ਗਿਆ ਜਾਨ ਖਾਂਦੀ ਮੱਖੀਆਂ ਜੀਆਂ ਇਹ।
ਹਾਂ,
ਮੱਖੀ ਪੱਖੇ ਬਿਨਾਂ ਤਾਂ ਬੈਠ ਨਹੀਂ ਸਕਦਾ ਬੰਦਾ।
ਬਹੁਤ ਬੁਰਾ ਹਾਲ ਆ।
ਉਹ ਜਿਹੜਾ ਬੜਾ ਉਹ ਪੋਲਟਰੀ ਫਾਰਮ ਹੈ ਨਹੀਂ ਉਹ ਪਰਾਂ ਨਦੀ ਪਰ, ਉੱਥੇ ਲਾ ਕੇ ਦੇਖੀ ਡੁੰਮਣ ਮੜਾ ਮੂੰਹ ਪਰ ਪਾਤੀਆਂ ਮੱਖੀਆਂ।
ਹਾਂ ਹਾਂ, ਮੂੰਹ ਪਰ ਮੂੰਹ ਪਰ ਸਹੀ ਗੱਲ ਬਾਈ, ਬਾਣ ਦੀ ਆਇਆ ਗੁਰਿੰਦਰ
ਬੋਤਲ ਖਾ ਲਾ ਪੀ
ਆਇਆ।
ਉਹ ਯਾਰ ਗਲਤ ਆ, ਠੰਡਾ ਹੁੰਡਾ ਨਾ ਪੀ ਕਰੋ ਯਾਰ ਤੁਸੀਂ ਯਾਰ,
ਬਹੁਤ ਖਰਾਬ ਕਰਦਾ ਯਾਰ ਇਹ
ਨਾਲੇ
ਬਹੁਤ ਗਲਤ
ਤਾਂ।
ਪੀ ਲੈਂਦਾ ਫੇਰ ਐ, ਨਾਲੇ ਹੱਸੀ ਜਾਂਦਾ।
ਚੀਜ਼ ਹੈ ਇਹ, ਬਹੁਤ ਬਹੁਤ ਗਲਤ ਚੀਜ਼ ਆ।
ਤੂੰ ਬਹਿ ਜਾ, ਬਹਿ ਜਾ।
ਨਹੀਂ ਖਰਾਬ ਕਰਦਾ
ਸੱਜੇ ਹੱਥ 'ਮਾ ਕੈਮਰਾ, ਸੱਜੇ ਹੱਥ 'ਮਾ ਕੈਮਰਾ, ਖੱਬੇ ਹੱਥ 'ਮਾ ਠੰਡੇ ਦੀ ਗਲਾਸ।
ਆ
ਕਹਿੰਦਾ ਵੀ ਠੰਡਾ ਨਾ ਪੀਏ ਕਰੋ। ਇਹ ਠੀਕ ਹੈ।
ਮਜਬੂਰੀ ਆ, ਕਿਆ ਕਰੀਏ ਤੁਸੀਂ ਯਾਰ, ਬੰਦੇ ਦੋ ਪੀਨੇ ਆ। ਹਾਂ
ਜਦ ਇਹ ਬੰਦੇ ਧੱਕਾ ਹੀ ਕਰ ਲਿਆ ਸਾਲਾ ਫੇਰ ਨਹੀਂ ਆਇਆ।
ਤੇਰਾ ਗਲਾਸ ਉਹ ਪੀ ਲਾ।
ਉਹ ਆ ਗਿਆ ਮੇਰਾ ਦੋਸਤ ਪੱਕਾ ਪੱਕਾ।
ਹਾਂ
ਹਾਂ ਓਏ, ਕੱਲ ਇੱਕੀ ਹਜ਼ਾਰ ਰੁਪਏ ਖਾ ਗਏ।
ਔਰੇ ਹੈਲੋ ਕਰ ਪਹਿਲਾਂ, ਪਹਿਲਾਂ ਹੈਲੋ ਸਤਿ ਸ਼੍ਰੀ ਅਕਾਲ ਬੁਲਾ ਦੇ, ਬੁਲਾ ਦੇ। ਤੇ ਮੇਰੇ ਬਲੌਗ 'ਚ ਜੱਟ ਜਦੇ ਹੱਥ ਖੜਾ ਕਰ ਦਿੰਦਾ, ਦੇਖ ਲਾ।
ਗੁਰਿੰਦਰ, ਗੁਰਿੰਦਰ ਪੁੱਤ, ਸਤਿ ਸ਼੍ਰੀ ਅਕਾਲ ਬੁਲਾ, ਬੁਲਾ ਦੇ।
ਬੁਲਾ।
ਸਤਿ ਸ਼੍ਰੀ ਅਕਾਲ।
ਨਹੀਂ
ਕਿਆ ਕੀ ਕਿਹਦਾ ਮੁੰਡਾ ਯਾਰ ਇਹ ਦੱਸ।
ਉਹ ਦੇਖ ਲੈ ਬਾਈ, ਮੈਂ ਦੇਖ ਲਿਆ। ਓਏ ਮੈਂ ਦੇਖ ਲਿਆ ਗੱਗੇ, ਇਹਨੇ ਨਾ ਸਾਹਿਬਜੋਤ ਹੁਣ ਕੱਢ ਲਵੇ ਕੈਮਰਾ, ਇਹਦੇ ਬੁਲਾਓ ਸਾਲਾ ਸਤਿ ਸ਼੍ਰੀ ਅਕਾਲ ਬੁਲਾਊਗਾ।
ਹਾਂ ਹੂੰ
ਆਪਣੇ ਵਾਲੇ ਚ ਪਤਾ ਨਹੀਂ ਕਿਆ ਹੈ, ਬੋਲਦਾ ਹੀ ਨਹੀਂ।
ਮੇਰਾ ਦੋਸਤ ਹੈ ਪੱਕਾ, ਪੁੱਛ ਲੈ।
ਬੋਲਦਾ ਨਾ ਸਾਹਿਬਜੋਤ ਦਾ ਬਲੌਗ 'ਚ
ਹੈਲੋ,
ਮੇਰਾ ਆੜੀਆ ਨਾ ਪੱਕਾ,
ਪੂਰੀ ਗੱਲ ਕਰਦਾ ਇਹਦੇ ਨਾਲ।
ਮੇਰੇ ਤੇ ਚੱਲਦਾ ਥੋੜਾ ਜਿਹਾ ਇਹ।
ਪਤਾ ਪਤਾ ਨਹੀਂ ਮੈਨੂੰ ਬਾ ਇੰਨਾ ਨਾ ਪਾ।
ਪਤਾ ਨਹੀਂ। ਉਹ ਚਾਚੇ ਨੂੰ ਪਾ ਦੇ।
ਲੈ ਵੀ ਉਹ ਕੰਮ ਨਿਬੜ ਗਿਆ ਹੁਣ ਤੁਹਾਡਾ?
ਠੰਡਾ ਵਾ
ਹਾਂ ਨਿਬੜ ਗਿਆ ਜੀ, ਨਿਬੜ ਗਿਆ, ਹੁਣ ਜਾ ਕੇ ਦੇਖੂਗੇ।
ਹੁਣ ਸਭ ਚੈੱਕ ਆ ਕੇ ਸਪਲਾਈ ਕੱਲ ਜੋ ਕਰਨੀ
ਹਾਂ
ਉਹ ਦਿਖਾ ਕੇ ਉਹਦੇ ਕੋਲ ਬਣਾਇਆ, ਪੱਕਾ ਕੰਮ ਕਰਿਆ ਮੈਂ ਪੈਂਚਰ।
ਉਹ ਹਾਂ, ਉਹ ਦਿਖਾਇਆ ਅੱਗੇ।
ਲੈ ਦੇ ਦੇ ਆ ਦੇ ਹੁਣ
ਦਿਖਾਤਾ ਬਾਈ। ਆਏ ਆਏ ਫਿਰ ਡਿਟੇਲ ਦੋ ਆਏ ਮਾੜੀ ਜਿਹੀ, ਕਿਆ ਕਰਿਆ ਕਿਆ ਕਰਿਆ ਵਿੰਦਰ ਆਏ ਦੱਸ।
ਮੈਂ ਤਾਂ ਦਸ ਮਾੜਾ ਡਿਟੇਲ।
ਅੱਛਾ, ਸਮਝਾ ਦੇ ਮਾੜਾ ਜਿਹਾ।
ਲੈ ਜੋ ਲੰਘ ਜਾਓ, ਮੈਂ ਆਪੇ ਦੱਸ ਦੇਣਾ ਕਿਆ ਹੋਇਆ। ਹਾਂ ਦੱਸੋ ਕਿਆ ਕਰਿਆ ਹੁਣ ਤੁਸੀਂ ਹੁਣ?
ਆ ਕਰਤਾ ਵੀ ਇੱਧਰ ਹੁਣ ਪੱਕਾ।
ਹੂੰ
ਜਿਹੜੀ ਨਵੀਂ ਪਾਈਪਲਾਈਨ ਪਈ ਤੀ, ਉਹਨੂੰ ਲਾਤਾ ਇਹ ਗੇਟ ਬਾਹਰ।
ਹੂੰ ਇਹ ਡਿਵਾਈਡ ਕਰਤਾ ਯਾਨੀ ਕਿ ਤੁਸੀਂ।
ਹਾਂ, ਜੋੜ ਤੇ ਇੱਧਰ ਆ ਪਹਿਲਾਂ ਜੋੜਿਆ ਬਤਾ।
ਹਾਂ ਹੂੰ ਇਹ ਇਹਦਾ ਬਾਲ ਉਹ ਇਹਦਾ ਬਾਲ ਉੱਪਰ ਹੈ, ਇਹਦਾ ਬਾਲ ਉੱਪਰ ਹੈ।
ਠੀਕ ਹੈ, ਇੱਧਰ ਇਹਦਾ ਬਾਹਰ ਲੱਗ ਲਾਤਾ ਹੁਣ ਇੱਧਰ। ਹਾਂ, ਇੱਧਰ ਹੀ ਲਾਈਨ
ਇੱਧਰਲੀ ਲਾਈਨ ਫ੍ਰੀ ਹੈ, ਇੱਧਰ ਜਾਊ ਸਾਰਾ ਪਾਣੀ।
ਹਾਂ
ਇੱਧਰ ਲਾਈਨ ਆਗੇ ਬੰਦ ਕਰ ਦੇਣਾ ਜਾਂ ਇੱਧਰ ਛੱਡਣਾ ਏ, ਫਿਰ ਇੱਕ ਦੂਆ ਬੰਦ ਕਰ ਲੈਣਾ।
ਆਹ ਬੰਦ ਕਰ ਦੇਣਾ।
ਦੋਨੇ ਪਾਸੇ ਪੂਰਾ ਪਾਣੀ ਜਾਊਗਾ।
ਮਤਲਬ ਆਹ ਕਰਤੇ, ਆਹ ਸੈਂਟਰ 'ਚ ਪ- ਪਾਣੀ ਆ, ਇੱਧਰ ਜਾਣਾ ਦਾ ਖੋਲ ਲਓ,
ਹਾਂ,
ਹਾਂ,
ਉਧਰ ਜਾਣਾ ਦਾ ਖੋਲ ਲਓ, ਉਹ ਬੰਦ ਕਰ ਦੋ।
ਆਹ ਖੋਲੋ, ਉਹ ਬੰਦ ਕਰ ਦੇਣਾ। ਜਾਣੀ ਆ ਫਿਰ ਇੱਧਰਲੀ ਉੱਧਰਲੀ ਪਾਈਪ ਲਾਈਨ 'ਤੇ ਲੋਡ ਨਹੀਂ ਰਹਿਣਾ ਕਿਸੇ ਪਰ ਵੀ।
ਹੂੰ ਨਾ ਵਧੀਆ ਕਰਿਆ ਤਾਂ।
ਹਾਂ
ਹੁਣ ਜੇ ਇੱਧਰ ਪਾਣੀ ਛੱਡਣਾ, ਇੱਧਰ ਸਾਰੇ ਨੱਕੇ ਦੇਖਣੇ ਪਏ ਕਰਨੇ ਤੇ,
ਹੂੰ
ਹੂੰ
ਫਿਰ ਇੱਧਰ ਪਾਣੀ ਛੱਡਣਾ, ਇੱਧਰ ਨੱਕੇ ਦੇਖਣੇ ਪਏ ਕਰਨੇ ਤੇ।
ਹੁਣ ਇੱਕ ਸਾਈਡ ਦੇਖਣੇ ਪੈਣੇ ਵੀ ਕਿੱਧਰ ਜਾਂਦਾ ਪਾਣੀ ਬਸ।
ਹਾਂ ਬਸ
ਇਸ ਸਾਈਡ ਦਾ ਕਿਆ ਨੱਕੇ ਕਿੰਨੇ ਕੁ ਨੱਕੇ ਇੱਧਰ ਦਾ,
ਹਾਂ,
ਹਾਂ ਬਸ ਹੁਣ ਠੀਕ ਹੈ, ਲੋਟ ਹੈ ਕੰਮ।
ਇੰਨਾ ਫਾਇਦਾ ਹੋ ਗਿਆ।
ਹੁਣ ਕੱਲ੍ਹ ਨੂੰ ਚਲਾਵਾਂਗੇ ਇਹਨੂੰ।
ਕੱਲ ਨੂੰ ਬਾਈ ਹੁਣ ਦਿਖਾਉਂਦੇ ਆ ਇਹਦੀ ਟੈਸਟਿੰਗ।
ਕੱਲ ਨੂੰ ਤਾਂ ਨਹੀਂ ਚੱਲਦੀ ਹਲੇ, ਇੱਧਰ ਨੂੰ ਨਾ ਪਾਣੀ
ਕਿਆ ਕੱਲ ਨੂੰ ਇੱਕ ਦਿਨ ਹੋਰ ਲੈ ਲਾ, ਦੋ ਦਿਨ ਕੱਢ ਲਾ।
ਹਾਂ, ਇਹਨੂੰ ਨਾ ਕਿਤੇ ਕੱਲ ਨੂੰ ਪਾਣੀ ਛੱਡ ਦੇ।
ਇੱਧਰ ਚੱਲ ਜਾਣਾ ਕੱਲ ਨੂੰ, ਆਹ ਲਾਈਨ ਚੱਲਦੀ ਰਹਿਣੀ ਹੈ।
ਇੱਧਰਲਾ ਤਾਂ ਚੱਲ।
ਕੱਲ ਦਾ ਦੁਪਹਿਰੇ ਲੰਘ ਗਿਆ ਉੱਪਰ ਨੂੰ ਬਹੁਤ ਹੈ।
ਕੱਲ ਨੂੰ ਇਹਨੂੰ ਚੱਲ ਕਰਕੇ ਨਾ ਪਰਸੋਂ ਨੂੰ ਇਹਨੂੰ ਉੱਥੇ ਪਾਣੀ ਸਿਰੇ ਤੇ ਜਾ ਕੇ ਦੇਖੋ।
ਪਰਸੋਂ ਪਜਾਈ ਦੇਣਾ
ਚਲੋ ਬਾਈ ਠੀਕ ਆ, ਬਾਕੀ ਦਿਖਾਉਂਦੇ ਜੇ ਕੱਲ ਨੂੰ ਚੱਲਿਆ ਕੱਲ ਨੂੰ,
ਹੂੰ
ਹੋਰ ਕੀ।
ਪਰਸੋਂ ਚੱਲਿਆ ਪਰਸੋਂ ਨੂੰ। ਕੱਲ ਨੂੰ ਬਾਈ ਬੀਜਦੇ ਆਪਾਂ ਮੱਕੀ ਮਿਊਜ਼ਿਕ।
ਮੱਕੀ। ਜੇ ਕੱਲ ਨੂੰ ਬਣਾਓ ਬਣਾਓ।
ਅੱਜ ਲਈ ਇੰਨਾ ਕਿਆ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।